ਮੈਨੂੰ ਆਪਦੀ ਕਰਤੂਤ ਤੇ ਮਾਣ ਹੈ, ਆਪਦੀ ਕਰਤੂਤ ਤੇ ਮਾਣ ਹੈ ਮੈਨੂੰ। ਹਾਂਜੀ, ਮੈਂ ਹੰਕਾਰ ਨਹੀਂ ਕਰਦਾ, ਮਾਣ ਹੈ ਮੈਨੂੰ ਕਿ ਅੱਜ ਤੱਕ ਜਿੰਨੀ ਜ਼ਿੰਦਗੀ ਹੰਢਾਈ ਹੈ, ਆਪਦੇ ਸਟੈਂਡ ਤੇ ਕਾਇਮ ਰਹੇ। ਜੇ virsa singh valtoha ਦੇ ਮਗਰ ਪੁਲਿਸ ਲੱਗੀ ਹੈ ਤੇ ਹਿੱਕ 'ਚ ਵੱਜਦੇ ਰਹੇ, ਜੇ ਪੁਲਿਸ ਚੁੱਕਣ ਪੈਂਦੀ ਰਹੀ ਹੈ ਅੱਗੋਂ ਸਿੱਧੇ ਵੱਜਦੇ ਰਹੇ, ਜਾਂ ਪੁਲਿਸ ਭਜਾਈ ਹੈ ਤੇ ਜਾਂ ਪੁਲਿਸ ਠੋਕੀ ਹੈ।
ਸ਼੍ਰੋਮਣੀ ਅਕਾਲੀ ਦਲ ਕਹਿੰਦੇ ਕਸੂਤੀ ਸਥਿਤੀ 'ਚ ਫਸਿਆ ਹੋਇਆ।
ਕਾਹਦਾ ਯੂ ਟਰਨ ਲਿਆ ਜੀ? ਕਿਹੜਾ ਫੈਸਲਾ ਬਦਲਿਆ ਜੀ?
ਪਹਿਲਾਂ ਸਹਿਯੋਗ ਮੰਗਣ ਜਾਂਦੇ ਹੋ, ਉਸ ਤੋਂ ਬਾਅਦ ਖੁੱਲੀ ਬਹਿਸ ਦਾ ਸੱਦਾ ਦੇ ਦਿੰਦੇ ਹੋ ਕਿ ਚੈਲੰਜ ਕਰਦੇ ਹੋ ਕਿ ਜੇ ਹੈ ਹਿੰਮਤ ਤੇ ਆਓ ਮੇਰੇ ਨਾਲ ਗੱਲ ਕਰੋ, ਪੰਥਕ ਕੌਣ ਹੈ ਤੇ ਕੌਣ।
ਇਹ ਮੇਰੇ ਤੇ ਸਹਿਯੋਗ ਦੇ ਬਾਰੇ ਉਹਨਾਂ ਨਾਲ ਸਵਾ ਮਹੀਨੇ ਤੋਂ ਗੱਲ ਚੱਲਣ ਡਈ ਸੀਗੀ ਕਿ 99% ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਮੈਂ ਹੋਊਂਗਾ। ਇੱਥੋਂ ਤੱਕ ਵੀ ਮੈਨੂੰ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਵੀ ਤੁਹਾਡੇ ਬਾਰੇ ਕਹਿਤਾ ਆ ਕਿ ਹੋਰ ਕੋਈ ਆਉਂਦਾ ਤੇ ਪਤਾ ਨਹੀਂ ਅਸੀਂ ਉਹਦੇ ਬਾਰੇ ਕੀ ਫੈਸਲਾ ਲੈਂਦੇ, ਜੇ ਵਲਟੋਹਾ ਸਾਹਿਬ ਆਉਂਦੇ ਤੇ ਅਸੀਂ ਉਹਨਾਂ ਦੀ ਮਦਦ ਕਰਾਂਗੇ। ਉਹਨਾਂ ਦਾ ਵਾਅਦਾ ਉਹਨਾਂ ਨੂੰ ਯਾਦ ਕਰਾਉਣ ਵਾਸਤੇ ਮੈਂ ਗਿਆ ਸੀਗਾ।
ਕਦੋਂ ਮਨ 'ਚ ਖਿਆਲ ਆਇਆ ਕਿ ਹੁਣ ਤੇ ਖੁੱਲੀ ਬਹਿਸ ਲਈ ਸੱਦਾ ਹੀ ਦੇ ਦਿਆਂ ਜੇ ਐਡੇ ਹੀ ਮੇਰੇ ਨਾਲ ਚੱਲਣ ਨੂੰ ਤਿਆਰ ਨੇ?
ਹੁਣ ਉਹਨਾਂ ਪੈਂਤੜਾ ਬਦਲਿਆ ਤੇ ਮੈਂ ਤਾਂ ਉੱਥੇ ਕੁਝ ਨਹੀਂ ਕਹਿ ਸਕਦਾ। ਸਭ ਤੋਂ ਪਹਿਲਾਂ ਲਾਲਜੀਤ ਸਿੰਘ ਭੁੱਲਰ ਉਮੀਦਵਾਰ ਬਣੇ, ਤੁਸੀਂ ਦੱਸ ਦਿਓ ਉਹਦੇ ਵਿਰੁੱਧ ਕੋਈ ਬੋਲਿਆ ਹੋਵੇ? ਕੋਈ ਬੋਲਿਆ? NSA ਉਹਨਾਂ ਨੇ ਲਾਈ, ਝਾੜੂ ਵਾਲਿਆਂ ਨੇ ਲਾਈ, ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।
ਸਾਡੇ ਚੈਨਲ ਦੇ ਉੱਤੇ ਦਿੱਤੇ ਗਏ ਇੰਟਰਵਿਊ 'ਚ ਅੰਮ੍ਰਿਤਪਾਲ ਦੇ ਬਾਪੂ ਨੇ ਕਿਹਾ, ਕਹਿੰਦੇ ਸਾਰੀਆਂ ਪਾਰਟੀ ਦੀਆਂ ਚੀਕਾਂ ਨਿਕਲ ਗਈਆਂ ਜਦੋਂ ਦੀ ਅਸੀਂ ਅਨਾਉਂਸਮੈਂਟ ਕੀਤੀ।
ਤੇ ਚੀਕਾਂ ਕਿਉਂ ਨਿਕਲੀਆਂ ਫਿਰਦੀਆਂ? ਜਿੱਦਾਂ ਜਦੋਂ ਦਾ ਮੈਂ ਉਮੀਦਵਾਰ ਬਣਿਆ ਉਦੋਂ ਹੀ ਕਿਉਂ ਕੱਲੀਆਂ ਚੀਕਾਂ ਨਿਕਲੀਆਂ? ਉਦੋਂ ਕੋਈ ਕਈ ਕੁਹਾੜੇ ਲੈ ਕੇ ਇਕੱਲੇ ਮੇਰੇ ਦੁਆਲੇ ਹੋਏ ਆ, ਬਾਕੀਆਂ ਦਾ ਨਾਂ ਤੱਕ ਨਹੀਂ ਲੈਂਦੇ। ਕਦੀ ਦਰਬਾਰ ਸਾਹਿਬ ਵਾਲੀ ਬਾਹਾਂ ਖੜੀਆਂ ਕਰਕੇ ਜੀ ਇਹ ਪੰਥ ਦਾ ਗਦਾਰ ਜੀ ਤੇ ਫਲਾਣਾ ਜੀ ਢੀਂਗੜਾ ਜੀ, ਉਹ ਕਿਹਨੇ ਚਲਾਇਆ ਸੀਗਾ? ਵੀ RSS ਦਾ ਆਗੂ ਯਾਰ ਲੋਹੜਾ ਰੱਬ ਦਾ, ਪੰਥ ਕਿਹੜੇ ਢੱਠੇ ਖੂਹ ਚ ਡਿੱਗੂਗਾ ਕਿ RSS ਸਾਡੀਆਂ ਟਿਕਟਾਂ ਅਨਾਉਂਸ ਕਰੇ ਜਾਂ ਸਾਡੇ ਉਮੀਦਵਾਰ ਦਾ ਐਲਾਨ ਕਰੇ।
ਅੱਛਾ, ਹੁਣ ਸਮਝ ਆਈ ਜਿਹੜੇ ਉਹ ਐਡਵੋਕੇਟ ਦੀ ਗੱਲ ਕਰਦੇ ਹੋ, ਰਾਜਦੇਵ ਸਿੰਘ ਖਾਲਸਾ।
ਰਾਜਦੇਵ ਸਿੰਘ ਖਾਲਸਾ ਮਾਲਵਾ ਜ਼ੋਨ ਦੇ ਪ੍ਰਧਾਨ RSS ਦੇ, ਜਿਹੜੇ ਕਹਿੰਦੇ ਸੀ RSS ਇੱਕ ਬਹੁਤ ਵਧੀਆ ਵਿਚਾਰਧਾਰਾ ਆ, ਭਾਈ ਅੰਮ੍ਰਿਤਪਾਲ ਸਿੰਘ ਨੇ ਕੌਮ ਸਾਂਭਣੀ ਹੈ, ਬਾਹਰ ਕਢਾਉਣਾ ਬਹੁਤ ਜ਼ਰੂਰੀ ਹੈ। ਬਾਹਰ ਤਦ ਨਿਕਲੂਗਾ ਜੇ ਤੁਸੀਂ ਜਿਤਾਓਗੇ। ਉਹਦੀ ਲੱਤ ਕੜਕੀ ਜੀ ਦਿੱਤੀ ਹੈ। ਹਾਂਜੀ, ਲੈ ਮੈਨੂੰ ਇਹ ਜੇਲ੍ਹ ਭਾਵੇਂ 10 ਸਾਲ ਕਟਾ ਲਓ। ਟੀਵੀ ਲੱਗੇ ਆ, ਮੋਬਾਈਲ ਮਿਲੇ ਆ, ਲਾਂਗਰੀ ਮਿਲੇ ਆ, ਜਿੰਮ ਲਾ ਕੇ ਤੁਹਾਨੂੰ ਦਿੱਤੇ ਆ। ਤੁਸੀਂ ਭਾਈ ਜਗਤਾਰ ਸਿੰਘ ਹਵਾਰਾ ਦੀ ਕਿੰਨੀ ਕੁ ਆਡੀਓ ਰਿਕਾਰਡਿੰਗ ਸੁਣੀ ਹੈ? ਤੁਸੀਂ ਲੈ ਆਓ, ਕਿਸੇ ਨੂੰ ਲੈ ਆਓ, ਦੁਨੀਆ ਦੇ ਕੋਨੇ 'ਚ ਕੋਈ ਲੈ ਆਓ, ਮੋਹਰ ਲਾ ਕੇ ਘੱਲ ਦਿਓ।
ਇੱਥੇ ਸੁਖਪਾਲ ਸਿੰਘ ਭੁੱਲਰ ਜਿਹੜੇ ਸਾਬਕਾ ਵਿਧਾਇਕ ਹੈ ਕਾਂਗਰਸ ਪਾਰਟੀ ਦੇ, ਉਹਨਾਂ ਨੇ ਇੱਕ ਰੈਲੀ ਕਰਾਈ, ਜੀਰਾ ਸਾਹਿਬ ਆਏ, ਰਾਣਾ ਜੀ ਆਏ ਉੱਥੇ, ਉਹਨਾਂ ਨੇ ਤੁਹਾਡੇ ਖਿਲਾਫ ਬਹੁਤ ਸਟੇਜ ਤੋਂ ਬੜੇ ਭੈੜੇ ਭੈੜੇ ਸ਼ਬਦ ਵੀ ਵਰਤੇ। ਇਹੋ ਜਿਹਾ ਕਿਹੜਾ ਉਹਨਾਂ ਨਾਲ ਵੱਟ ਦਾ ਰੌਲਾ ਪੈ ਗਿਆ ਸੁਖਪਾਲ ਸਿੰਘ ਭੁੱਲਰ ਹੋਰਾਂ ਨਾਲ ਕਿ ਉੱਥੇ ਇੰਨੀ ਜ਼ਿਆਦਾ ਵਿਰੋਧ ਹੈ, ਤੁਹਾਡੇ ਖਿਲਾਫ ਹੀ ਬਿਆਨ ਦਿੱਤੇ ਗਏ?
ਜੇ ਇਹਨਾਂ ਦੀ ਕਰਤੂਤ ਹੁੰਦੀ ਤੇ 82,000 ਤੋਂ 26,000 ਤੇ ਨਾ ਆਉਂਦੇ।
ਉਹਨਾਂ ਕਿ ਕਾਂਗਰਸ ਨਾਲ ਤੁਹਾਡਾ ਕੀ ਰੌਲਾ ਕੀ ਹੈ, ਖਾਸ ਕਰਕੇ ਉੱਥੇ ਭੁੱਲਰ ਪਰਿਵਾਰ ਨਾਲ?
ਉਹਨਾਂ ਦੀ ਮਾਂ ਹੈ ਨਾ ਇੰਦਰਾ ਗਾਂਧੀ, ਤੇ ਜਿਹੜੀ ਮਾਂ ਦੀਆਂ ਕਰਤੂਤਾਂ ਆ ਤੇ ਜਿਹੜਾ ਗਾਂਧੀ ਪਰਿਵਾਰ ਉਹਨਾਂ ਦਾ ਰਿਸ਼ਤੇਦਾਰ ਹੈ ਨਾ ਫੁੱਫੜ, ਤੇ ਉਹਨਾਂ ਨੂੰ ਕੋਈ ਰਾਸ਼ਨ ਦਿੰਦਾ ਤੇ virsa singh valtoha ਹੀ ਦਿੰਦਾ ਹੈ।
ਇੰਦਰਾ ਗਾਂਧੀ ਦਾ ਜਸ ਗਾਉਂਦੇ ਰਹੇ, ਰਾਜੀਵ ਗਾਂਧੀ ਦਾ ਜਸ ਗਾਉਂਦੇ ਰਹੇ, ਸੋਨੀਆ ਗਾਂਧੀ ਨੂੰ ਪਤਾ ਨਹੀਂ ਮੰਮੀ ਕੀ ਝਾਈ ਕੇ ਕੀ ਕਹਿੰਦੇ ਸੀਗੇ। ਗੱਲਾਂ ਪੰਥ ਦੀਆਂ ਕਰਦੇ ਐ ਤੇ ਇੱਕ ਬੰਨੇ ਤੁਸੀਂ ਮੰਮੀ ਕਹੀ ਜਾਓ, ਦਾਦੀ ਮਾਂ ਜਿਹੜੀ ਸਾਡੀ ਹੈ ਉਹ ਇੰਦਰਾ ਗਾਂਧੀ ਹੈ, ਤੇ ਫਿਰ ਪੰਥ ਤੇ ਇੰਦਰਾ ਗਾਂਧੀ ਇੱਕ ਹੋ ਜਾਣਗੇ? ਮੈਂ ਤਾਂ ਕਹਿੰਦਾ ਹੁੰਦਾ ਜਾਂ ਪੰਥ ਜਿੰਦਾਬਾਦ ਕਹੋ ਤੇ ਜਾਂ ਇੰਦਰਾ ਗਾਂਧੀ ਜਿੰਦਾਬਾਦ ਕਹੋ।
ਪੰਜਾਬ ਦੀ ਸਿਆਸਤ ਦਿਲਚਸਪ ਹੁੰਦੀ ਜਾ ਰਹੀ ਹੈ, ਉਹ ਇਸ ਕਰਕੇ ਵੀ ਕਿਉਂਕਿ ਸਰਗਰਮੀਆਂ ਸਿਖਰ ਤੇ ਜਾ ਰਹੀਆਂ। ਉਹਨਾਂ ਵਿੱਚੋਂ 13 ਲੋਕ ਸਭਾ ਹਲਕਿਆਂ ਦੀ ਗੱਲ ਕਰੀਏ, ਨਾਲ ਚੰਡੀਗੜ੍ਹ ਦੀ ਗੱਲ ਕਰੀਏ, ਸਾਰੇ ਪਾਸੇ ਜਿਹੜੀ ਆ ਹਰੇਕ ਪਾਰਟੀ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ। ਹਲਕਾ ਖਡੂਰ ਸਾਹਿਬ ਅਹਿਮ ਸੀਟ ਮੰਨਿਆ ਜਾ ਰਿਹਾ ਇਸ ਕਰਕੇ ਕਿਉਂਕਿ ਇੱਥੇ ਚਿਹਰੇ ਜਿਹੜੇ ਆ ਉਮੀਦਵਾਰ ਵਜੋਂ, ਉਹ ਚਾਹੇ ਸਰਕਾਰ ਦੇ ਵੱਲੋਂ ਹੋਣ, ਚਾਹੇ ਆਪੋਜੀਸ਼ਨ ਪਾਰਟੀਆਂ ਦੇ, ਚਾਹੇ ਆਜ਼ਾਦ ਉਮੀਦਵਾਰ, ਇਸ ਕਰਕੇ ਚਰਚਾ ਦਾ ਵਿਸ਼ਾ ਬਣ ਗਏ। ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਔਰ ਉਹਨਾਂ ਦੇ ਹੀ ਉਮੀਦਵਾਰ virsa singh valtoha ਜੀ ਸਾਡੇ ਨਾਲ ਬੈਠੇ ਆ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਉਹ ਕੀ ਸੋਚਦੇ ਆ ਤੇ ਉਹਨਾਂ ਦਾ ਚੋਣ ਏਜੰਡਾ ਕੀ ਰਹਿਣ ਵਾਲਾ, ਤੇ ਹੁਣ ਤੱਕ ਦਿੱਤੇ ਹੋਏ ਬਿਆਨਾਂ ਦੇ ਕਰਕੇ ਜਦੋਂ ਚਰਚਾ ਦਾ ਵਿਸ਼ਾ ਬਣੇ ਤੇ ਕੀ ਪ੍ਰਤੀਕਰਮ ਜਿਹੜੇ ਆਏ ਉਹਨਾਂ ਨੂੰ ਕਿਵੇਂ ਲੈਂਦੇ ਆ, ਸਾਰੀਆਂ ਗੱਲਾਂ ਕਰਾਂਗੇ। ਵਲਟੋਹਾ ਸਾਹਿਬ, ਹਲਕਾ ਖਡੂਰ ਸਾਹਿਬ ਨੂੰ ਲੈ ਕੇ ਜਿੱਥੇ ਆਜ਼ਾਦ ਉਮੀਦਵਾਰ ਕਰਕੇ ਚਰਚਾ 'ਚ ਜਿਹੜੀ ਇਹ ਚੋਣ, ਤੇ ਦੂਜੇ ਪਾਸੇ ਜਿਹੜਾ ਤੁਸੀਂ ਮੋੜਵੇਂ ਜਵਾਬ ਦੇ ਰਹੇ ਹੋ, ਲੋਕਾਂ ਦਾ ਧਿਆਨ ਉਧਰ ਵੀ ਬਹੁਤ ਖਿੱਚ ਰਹੇ ਹੋ, ਵਜ੍ਹਾ ਕੀ ਹੈ?
ਖਡੂਰ ਸਾਹਿਬ ਹਲਕਾ ਹਮੇਸ਼ਾ ਚਰਚਾ 'ਚ ਰਿਹਾ ਹੈ, ਸਾਡੇ ਬਚਪਨ ਤੋਂ ਹੀ ਰਿਹਾ ਹੈ। ਇਸ ਹਲਕੇ ਤੋਂ ਕਦੇ ਤੇ ਜਥੇਦਾਰ ਮੋਹਨ ਸਿੰਘ ਤੁੜ ਵਰਗੀਆਂ ਸ਼ਖਸੀਅਤਾਂ ਲੜਦੀਆਂ ਰਹੀਆਂ ਨੇ ਔਰ ਕਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਕਰਕੇ ਚਰਚਾ 'ਚ ਰਿਹਾ ਹੈ, ਤੇ ਚਾਹੇ ਸਾਡੀ ਵੱਡੀ ਭੈਣ ਬੀਬੀ ਖਾਲੜਾ ਆਉਂਦੀ ਰਹੀ ਹੈ, ਉਹਦੇ ਕਰਕੇ ਵੀ ਚਰਚਾ 'ਚ ਰਿਹਾ ਹੈ। ਇਹ ਤਾਂ ਚਰਚਾ ਚੱਲਦੀ ਰਹਿੰਦੀ ਹੈ।
ਤੇ ਇਸ ਵਾਰ ਦੀ ਜਿਹੜੀ 2024 ਵਾਲੀ ਚਰਚਾ ਹੈ, ਤੁਸੀਂ ਖੁਦ ਨੂੰ ਮੰਨਦੇ ਹੋ ਮੇਰੇ ਕਰਕੇ ਚਰਚਾ 'ਚ ਹੈ ਜਾਂ ਫਿਰ ਕਿਸੇ ਹੋਰ ਕਰਕੇ?
ਨਹੀਂ, ਮੈਨੂੰ ਤਾਂ ਤੁਸੀਂ ਹਮੇਸ਼ਾ ਹੀ ਚਰਚਾ 'ਚ ਰੱਖਦੇ ਜੀ। ਜਦੋਂ ਮੈਂ 2007 'ਚ ਪਹਿਲੀ ਇਲੈਕਸ਼ਨ ਲੜੀ ਸੀ, ਉਦੋਂ ਵੀ ਕਹਿੰਦੇ ਫਲਾਣਾ ਆ ਗਿਆ ਜੀ, ਫਲਾਣਾ ਆ ਗਿਆ, ਬਾਬੇ ਜਰਨੈਲ ਸਿੰਘ ਦਾ ਆ ਗਿਆ ਜੀ। ਹਾਂਜੀ, ਤੇ ਹਮੇਸ਼ਾ ਰਹੇ ਹਾਂ, ਚਾਹੇ ਵਿਧਾਨ ਸਭਾ ਦੇ ਅੰਦਰ ਵੀ ਰਹੇ, ਉੱਥੇ ਵੀ ਚਰਚਾ 'ਚ ਰਹੇ ਹਾਂ। ਹਾਂਜੀ, ਜੇ ਵਿਧਾਨ
ਇਸ ਚਰਚਾ ਦੇ ਦੌਰਾਨ ਇੱਕ ਗੱਲ ਬੜੀ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ, ਅਸੀਂ ਵੀ ਤੁਹਾਡੇ ਹਲਕੇ 'ਚ ਘੁੰਮੇ ਆ, ਬਾਕੀ ਪੰਜਾਬ 'ਚ ਵੀ ਵੱਖ-ਵੱਖ ਥਾਵਾਂ 'ਤੇ ਗੱਲਾਂ ਹੋ ਰਹੀਆਂ। ਸ਼੍ਰੋਮਣੀ ਅਕਾਲੀ ਦਲ ਕਹਿੰਦੇ ਕਸੂਤੀ ਸਥਿਤੀ 'ਚ ਫਸਿਆ ਹੋਇਆ, ਨਾ ਤਾਂ ਇਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਅਸੀਂ ਕਿਸ ਦੇ ਕੋਲ ਕੀ ਜਾ ਕੇ ਪਹਿਲਾਂ ਗੱਲ ਕਰਨੀ ਹੈ, ਬਾਅਦ 'ਚ ਯੂ ਟਰਨ ਲੈਣੇ ਪੈਂਦੇ ਆ। ਤੁਹਾਨੂੰ ਇਸ ਸਥਿਤੀ ਦੇ ਵਿੱਚੋਂ ਫੈਸਲੇ ਬਦਲਣ ਲੱਗਿਆਂ ਔਖ ਹੁੰਦੀ ਹੈ?
ਨਹੀਂ, ਕਾਹਦਾ ਯੂ ਟਰਨ ਲਿਆ ਜੀ? ਕਿਹੜਾ ਫੈਸਲਾ ਬਦਲਿਆ ਜੀ? ਕਿੰਨੇ ਕੋਈ ਦੱਸ ਦਿਓ ਕੋਈ ਗਲਤ।
ਤੁਸੀਂ ਇੱਕ ਉਦਾਹਰਨ ਦੇ ਦਿੰਦਾ ਤੁਹਾਡੇ ਹਲਕੇ ਦੀ। ਤੁਸੀਂ ਪਹਿਲਾਂ ਜਦੋਂ ਅਨਾਉਂਸਮੈਂਟ ਹੁੰਦੀ ਹੈ ਜਾਂ Amritpal ਸਿੰਘ ਦੀ ਮੈਂ ਸਿੱਧੀ ਗੱਲ ਕਰਾਂ, ਤੁਸੀਂ ਉਹਨਾਂ ਦੇ ਪਰਿਵਾਰ ਨੂੰ ਜਾ ਕੇ ਮਿਲਦੇ ਹੋ, ਉਹਨਾਂ ਦਾ ਇਹ ਕਹਿਣਾ ਸੀ, ਉਹਨਾਂ ਤੋਂ ਜਿਹੜੀ ਸਾਨੂੰ ਪਤਾ ਲੱਗੀ ਕਿ ਤੁਸੀਂ ਜਾ ਕੇ ਮੰਗਿਆ ਸਹਿਯੋਗ, ਪਹਿਲਾਂ ਸਹਿਯੋਗ ਮੰਗਣ ਜਾਂਦੇ ਹੋ, ਉਸ ਤੋਂ ਬਾਅਦ ਖੁੱਲ੍ਹੀ ਬਹਿਸ ਦਾ ਸੱਦਾ ਦੇ ਦਿੰਦੇ ਹੋ ਕਿ ਚੈਲੰਜ ਕਰਦੇ ਹੋ ਕਿ ਜੇ ਹੈ ਹਿੰਮਤ ਤੇ ਆਓ ਮੇਰੇ ਨਾਲ ਗੱਲ ਕਰੋ, ਪੰਥਕ ਕੌਣ ਹੈ ਤੇ ਕੌਣ
ਨਹੀਂ। ਦੇਖੋ, ਮੈਂ ਜਿਹੜਾ ਸਹਿਯੋਗ ਮੰਗਣ ਵਾਸਤੇ ਗਿਆ ਆ, ਕਿਉਂਕਿ ਮੇਰੀ ਤਾਂ ਸਹਿਯੋਗ ਦੇ ਬਾਰੇ ਉਹਨਾਂ ਨਾਲ ਸਵਾ ਮਹੀਨੇ ਤੋਂ ਗੱਲ ਚੱਲਣ ਡਈ ਸੀਗੀ ਕਿ ਭਾਈ ਇਹਨਾਂ ਦੇ ਪਰਿਵਾਰ ਦੇ ਕਰਤਾ ਧਰਤਾ, ਉਹਨਾਂ ਨੂੰ ਦੱਸਿਆ ਮੈਂ ਨਾ, ਹਾਂਜੀ, ਵੀ ਜਿਹੜਾ ਗੱਲਬਾਤ ਕਰਦਾ ਰਿਹਾ, ਤੁਹਾਡੇ ਨਾਲ ਵੀ ਕਰਦਾ ਰਿਹਾ, ਮੇਰੇ ਨਾਲ ਵੀ ਕਰਦਾ ਰਿਹਾ ਆ।
ਜੀ। ਜੀ। ਜੀ।
ਤੇ ਮੇਰੀ ਇਹ ਗੱਲ ਚੱਲਦੀ ਸੀ, ਕਿਉਂਕਿ ਮੈਂ ਇਹਨਾਂ ਦੇ ਕੰਨ 'ਚ ਆਵਾਜ਼ ਪਾਈ ਸੀ ਵੀ 99% ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਮੈਂ ਹੋਊਂਗਾ ਤੇ ਤੁਸੀਂ ਸਾਰਿਆਂ ਨੇ ਧਿਆਨ ਰੱਖਣਾ ਹੈ।
ਜੀ। ਜੀ।
ਤੇ ਮੈਨੂੰ ਇਹ ਵੀ ਕਿਹਾ ਗਿਆ ਕਿ ਬਿਲਕੁਲ ਰੱਖਾਂਗੇ ਜੀ। ਔਰ ਇੱਥੋਂ ਤੱਕ ਵੀ ਮੈਨੂੰ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਵੀ ਤੁਹਾਡੇ ਬਾਰੇ ਕਹਿਤਾ ਆ ਕਿ ਹੋਰ ਕੋਈ ਆਉਂਦਾ ਤੇ ਪਤਾ ਨਹੀਂ ਅਸੀਂ ਉਹਦੇ ਬਾਰੇ ਕੀ ਫੈਸਲਾ ਲੈਂਦੇ, ਜੇ ਵਲਟੋਹਾ ਸਾਹਿਬ ਆਉਂਦੇ ਤੇ ਅਸੀਂ ਉਹਨਾਂ ਦੀ ਮਦਦ ਕਰਾਂਗੇ।
ਇਹ ਗੱਲ ਕਿਹਨੇ ਕਹੀ ਹੈ ਕਿ ਅੰਮ੍ਰਿਤਪਾਲ ਤੁਹਾਡੇ ਹੱਕ 'ਚ ਭੁਗਤਣ ਨੂੰ ਤਿਆਰ ਹੈ?
ਇਹ ਮਤਲਬ ਜਦ ਤੱਕ ਇਹਨਾਂ ਨੇ ਉਮੀਦਵਾਰ ਨਹੀਂ ਐਲਾਨਿਆ ਉਦੋਂ ਤੱਕ ਇਹ ਖੁਦ ਕਹਿੰਦੇ ਰਹੇ ਆ। ਤਾਂ ਮੈਂ ਤਾਂ ਉਦੋਂ ਜਿਹੜਾ ਗਿਆਨ ਹੈ ਜੀ, ਦੇਖੋ ਮੇਰਾ ਉਦੋਂ ਜਾਣ ਦਾ ਮਕਸਦ ਵੀ ਸੀ, ਇੱਕ ਤੇ ਜਿਹੜਾ ਆ ਸਿੱਖੀ ਸਿਧਾਂਤ ਕਹਿੰਦਾ ਆ, ਪੰਥਕ ਸਿਧਾਂਤ ਸਾਡਾ ਕਹਿੰਦਾ ਆ ਕਿ ਵਖਰੇਵੇਂ ਭਰਾਵਾਂ 'ਚ ਵੀ ਹੋ ਜਾਂਦੇ ਆ, ਠੀਕ ਆ। ਇਲੈਕਸ਼ਨਾਂ ਦੇ ਵਿੱਚ ਭਰਾ ਦੇ ਭਰਾ ਸਾਹਮਣੇ ਵੀ ਆ ਜਾਂਦਾ, ਮਾਂ ਦੇ ਸਾਹਮਣੇ ਪੁੱਤ ਵੀ ਆ ਜਾਂਦਾ ਹੈ। ਸਿੰਧੀਆ ਪਰਿਵਾਰ ਦੀ ਆਪਣੇ ਕੋਲੇ ਸਾਰੀ ਹੈਗੀ। ਤੇ ਮੈਂ ਫਿਰ ਵੀ ਆਪਣਾ ਉਹ ਦਾਅਵਾ ਉਹਨਾਂ ਨੂੰ ਯਾਦ ਕਰਾਉਣ ਵਾਸਤੇ ਜਾਂ ਉਹਨਾਂ ਦਾ ਵਾਅਦਾ ਉਹਨਾਂ ਨੂੰ ਯਾਦ ਕਰਾਉਣ ਵਾਸਤੇ ਮੈਂ ਗਿਆ ਸੀਗਾ ਜਾ ਕੇ, ਭਾਵੇਂ ਕਿ ਮੈਂ ਸੁਣਿਆ ਪਹਿਲਾਂ ਉਹਨਾਂ ਨਾਲ ਕਨਵੇ ਸੀ ਸਾਰਾ ਮੇਰਾ।
ਇੱਕ ਪਾਸੇ ਤਾਂ ਇਹ ਗੱਲ ਸੀ ਕਿ ਸਹਿਯੋਗ ਚੱਲ ਰਿਹਾ ਸੀ, ਜਾਂ ਦੇਣਾ ਹੈ ਜਾਂ ਲੈਣਾ ਹੈ, ਉਹ ਸਾਰੀ ਗੱਲ ਚੱਲ ਰਹੀ। ਦੂਜੇ ਪਾਸੇ ਕਦੋਂ ਮਨ 'ਚ ਖਿਆਲ ਆਇਆ ਕਿ ਹੁਣ ਤੇ ਖੁੱਲੀ ਬਹਿਸ ਲਈ ਸੱਦਾ ਹੀ ਦੇ ਦਿਆਂ ਜੇ ਐਡੇ ਹੀ ਮੇਰੇ ਨਾਲ ਚੱਲਣ ਨੂੰ ਤਿਆਰ ਨੇ?
ਨਹੀਂ, ਮੈਂ ਤਾਂ ਪਹਿਲਾਂ ਉਸ ਗੱਲ 'ਤੇ ਆ ਜਾਣਾ ਜੀ ਵੀ ਮੈਂ ਉੱਥੇ ਜਾ ਕੇ ਗੱਲਬਾਤ ਕੀਤੀ ਆ ਕਿ ਤੁਸੀਂ ਮੇਰੇ ਨਾਲ ਗੱਲਾਂ ਕਰਦੇ ਰਹੇ ਸੀ ਹਾਂਜੀ, ਕਿ ਕੀਤੀਆਂ ਕਿ ਨਹੀਂ ਕੀਤੀਆਂ?
ਜੀ। ਹਾਂ।
ਮੈਂ ਕਿਹਾ ਜੇ ਨਹੀਂ ਕੀਤੀਆਂ ਤਾਂ ਦੱਸ ਦਿਓ। ਹਾਂਜੀ, ਫਿਰ ਉੱਥੋਂ ਐਵੇਂ ਜਿਵੇਂ ਬਗਲਾਂ ਝਾਕਣ ਵਾਲੀ ਗੱਲ, ਤੇ ਅਖੀਰ ਕਹਿੰਦੇ ਜੀ ਕਈ ਵਾਰ ਪੈਂਤੜਾ ਬਦਲਣਾ ਪੈਂਦਾ ਹੈ।
ਅੱਛਾ।
ਹਾਂਜੀ, ਹੁਣ ਉਹਨੂੰ ਪੈਂਤੜਾ ਬਦਲਿਆ ਤੇ ਮੈਂ ਤਾਂ ਉੱਥੇ ਕੁਝ ਨਹੀਂ ਕਹਿ ਸਕਦਾ। ਫਿਰ ਉਸ ਤੋਂ ਬਾਅਦ ਕੀ ਹੈ, ਦੇਖੋ ਇੱਥੋਂ ਵੱਖ-ਵੱਖ ਪਾਰਟੀਆਂ ਇਲੈਕਸ਼ਨ ਲੜ ਰਹੀਆਂ। ਸਭ ਤੋਂ ਪਹਿਲਾਂ ਲਾਲਜੀਤ ਸਿੰਘ ਭੁੱਲਰ ਉਮੀਦਵਾਰ ਬਣਿਆ। ਤੁਸੀਂ ਦੱਸ ਦਿਓ ਉਹਦੇ ਵਿਰੁੱਧ ਕੋਈ ਬੋਲਿਆ ਹੋਵੇ? ਕੋਈ ਬੋਲਿਆ? NSA ਉਹਨਾਂ ਨੇ ਲਾਈ, ਝਾੜੂ ਵਾਲਿਆਂ ਨੇ ਲਾਈ, ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਆਉਂਦਾ ਹੈ ਜਿਹਨੂੰ ਮਤਲਬ ਅੱਜ ਉਹ ਕਟਹਿਰੇ 'ਚ ਖੜੋਤੀ ਹੈ ਪੰਜਾਬ ਤੇ ਪੰਥ ਦੇ, ਹਾਂਜੀ, ਉਹਦੇ ਉੱਤੇ ਕੋਈ ਸਵਾਲ ਨਹੀਂ ਕੀਤਾ ਜਾਂਦਾ। ਹਾਂਜੀ, ਫਿਰ ਕਾਂਗਰਸ ਵੀ ਆਉਂਦੀ ਹੈ, ਕਾਂਗਰਸ ਨੂੰ ਕੋਈ ਸਵਾਲ ਨਹੀਂ ਕੀਤਾ ਜਾਂਦਾ ਕਿ ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲੀ, ਸਿੱਖਾਂ ਦਾ ਕਤਲੇਆਮ ਕਰਨ ਵਾਲੀ, ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹਾਂਜੀ ਅਟੈਕ ਕਰਨ ਵਾਲੀ, ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਵਾਲੀ ਜਾਂ ਮਤਲਬ ਸਮੁੱਚੇ ਰੂਪ 'ਚ ਸਿੱਖ ਨਸਲਕੁਸ਼ੀ ਕਰਨ ਵਾਲੀ ਜਿਹੜੀ ਪਾਰਟੀ ਹੈ ਉਹਦਾ ਉਮੀਦਵਾਰ ਦਾ ਕਿਸੇ ਥਾਂ 'ਤੇ ਕਿਸੇ ਵੀ ਤਰ੍ਹਾਂ ਦਾ ਇਹਨਾਂ ਵੱਲੋਂ ਜਾਂ ਇਹਨਾਂ ਦੀ ਟੀਮ ਵੱਲੋਂ ਕੋਈ ਚਰਚਾ ਹੋਵੇ ਤਾਂ ਮੈਨੂੰ ਦਿਖਾ ਦੇਣਾ, ਮੈਨੂੰ ਦਿਖਾ ਦੇਣਾ।
ਪਰ ਸਾਡੇ ਚੈਨਲ ਦੇ ਉੱਤੇ ਦਿੱਤੇ ਗਏ ਇੰਟਰਵਿਊ 'ਚ ਅੰਮ੍ਰਿਤਪਾਲ ਦੇ ਬਾਪੂ ਨੇ ਕਿਹਾ, ਕਹਿੰਦੇ ਸਾਰੀਆਂ ਪਾਰਟੀ ਦੀਆਂ ਚੀਕਾਂ ਨਿਕਲ ਗਈਆਂ ਜਦੋਂ ਦੀ ਅਸੀਂ ਅਨਾਉਂਸਮੈਂਟ।
ਉਹ ਤੇ ਚੀਕਾਂ ਦੀ ਗੱਲ ਕਰਦੇ ਆ ਨਾ, ਤੇ ਚੀਕਾਂ ਕਿਉਂ ਨਿਕਲੀਆਂ ਫਿਰਦੀਆਂ? ਜਿੱਦਾਂ ਜਦੋਂ ਦਾ ਮੈਂ ਉਮੀਦਵਾਰ ਬਣਿਆ ਉਦੋਂ ਹੀ ਕਿਉਂ ਕੱਲੀਆਂ ਚੀਕਾਂ ਨਿਕਲੀਆਂ? ਉਦੋਂ ਹੀ ਕੋਈ ਕਈ ਕੁਹਾੜੇ ਲੈ ਕੇ ਇਕੱਲੇ ਮੇਰੇ ਦੁਆਲੇ ਹੋਏ ਆ, ਬਾਕੀਆਂ ਦਾ ਨਾਂ ਤੱਕ ਨਹੀਂ ਲੈਂਦੇ। ਹਾਂਜੀ, ਜਿਉਂ ਲੱਗੇ ਉਸ ਅੱਜ ਮੇਰੀ ਟਿਕਟ ਅਨਾਉਂਸ ਮਗਰੋਂ ਹੋਈ ਹੈ ਤੇ ਪਹਿਲੋਂ ਹੀ ਸੋਸ਼ਲ ਮੀਡੀਆ ਤੇ ਜੀ virsa singh valtoha ਜਿਹੜਾ ਐਕਸੀਡੈਂਟ ਦੇ ਵਿੱਚ ਪੂਰਾ ਹੋ ਗਿਆ ਤੇ ਚੱਲ ਸੋ ਚੱਲ, ਕਦੀ ਦਰਬਾਰ ਸਾਹਿਬ ਵਾਲੀ ਬਾਹਾਂ ਖੜੀਆਂ ਕਰਕੇ ਜੀ ਇਹ ਪੰਥ ਦਾ ਗਦਾਰ ਜੀ ਤੇ ਫਲਾਣਾ ਜੀ ਢੀਂਗੜਾ ਜੀ। ਉਹ ਕਿਹਨੇ ਚਲਾਇਆ ਸੀਗਾ? ਕਿਹਨੇ ਚਲਾਇਆ ਸੀਗਾ? ਇਹਨਾਂ ਨੇ ਚਲਾਇਆ ਸੀ ਨਾ। ਹਾਂਜੀ, ਤੇ
ਤੁਸੀਂ ਇਸੇ ਕਰਕੇ ਕਿਹਾ ਸੀ ਅੱਕ ਕੇ, ਕਿਉਂਕਿ ਗੁੱਸੇ 'ਚ ਤੁਸੀਂ ਨਜ਼ਰ ਆਉਂਦੇ ਸੀ ਜਦੋਂ ਤੁਸੀਂ ਵੀਡੀਓ ਪਾਈ ਕਿ ਮੈਂ ਤੇ ਹੈ ਹੀ ਘਟੀਆ।
ਇੱਕ ਮੈਂ ਦੱਸਾਂ ਜੀ, ਘਟੀਆ ਦਾ ਮਤਲਬ ਹੈ, ਸਤਿਗੁਰੂ ਵੀ ਕਹਿੰਦੇ ਹੈ ਕਿ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ। ਠੀਕ ਹੈ, ਮੈਂ ਨਾ ਤੇ ਗੱਲੀਂ ਚੰਗਾ ਬਣਨਾ ਚਾਹੁੰਦਾ ਹੈ, ਪਰ ਮੈਨੂੰ ਆਪਦੀ ਕਰਤੂਤ ਤੇ ਮਾਣ ਹੈ, ਆਪਦੀ ਕਰਤੂਤ ਤੇ ਮਾਣ ਹੈ ਮੈਨੂੰ।
ਜੀ।
ਹਾਂਜੀ, ਮੈਂ ਹੰਕਾਰ ਨਹੀਂ ਕਰਦਾ, ਮਾਣ ਹੈ ਮੈਨੂੰ ਕਿ ਅੱਜ ਤੱਕ ਜਿੰਨੀ ਜ਼ਿੰਦਗੀ ਹੰਢਾਈ ਹੈ ਆਪਦੇ ਸਟੈਂਡ ਤੇ ਕਾਇਮ ਰਹੇ ਹਾਂ, ਹਰ ਇੱਕ ਦੇ ਨਾਲ ਖੜੋਤੇ ਹਾਂ, ਚਾਹੇ ਪੰਥ ਦਾ ਮਸਲਾ ਹੋਵੇ ਚਾਹੇ ਪੰਜਾਬ ਦਾ ਮਸਲਾ ਹੋਵੇ। ਹਾਂਜੀ, ਉਹਦੇ ਉੱਤੇ ਆਵਾਜ਼ ਬੁਲੰਦ ਕੀਤੀ। ਈਵਨ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਜੇ ਕਿਤੇ ਪੰਥਕ ਏਜੰਡੇ ਨੂੰ ਲੈ ਕੇ, ਪੰਥਕ ਸੋਚ ਨੂੰ ਲੈ ਕੇ ਅਕਾਲੀ ਦਲ ਦੇ ਸਿਧਾਂਤ ਦੇ ਵਿਰੁੱਧ ਗੱਲ ਹੋਈ ਹੈ, ਮੈਂ ਬੋਲਿਆ। ਅੱਜ ਸਾਰੇ ਮੰਨਦੇ ਕਿ ਤੂੰ ਸੱਚਾ ਸੀਗਾ।
ਤੁਹਾਡੀ ਪਾਰਟੀ ਨੇ ਸਟੈਂਡ ਉਵੇਂ ਲਿਆ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਲੈਂਦੇ ਰਹੇ ਹੋ ਸਟੈਂਡ?
ਨਹੀਂ, ਸਟੈਂਡ ਮਤਲਬ ਮੇਰਾ ਕੰਮ ਮਤਲਬ ਹੈ ਕਿ ਮੇਰਾ ਫਰਜ਼ ਬਣਦਾ ਕਹਿਣਾ ਔਰ ਠੋਕ ਕੇ ਕਹਿਣਾ। ਮੈਂ ਕਹਿੰਦਾ ਰਿਹਾ, ਪਰ ਮੇਰੀ ਪਾਰਟੀ ਨੇ ਤੇ ਜੋ ਪੰਥ ਲਈ ਕਾਰਜ ਵੀ ਕੀਤੇ ਹੈ। ਹਾਂਜੀ, ਜੇ ਬਾਬਾ ਜਰਨੈਲ ਸਿੰਘ ਹੋਰਾਂ ਦੀ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਯਾਦਗਾਰ ਬਣੀ ਹੈ, ਤੁਸੀਂ ਤਾਂ ਪਤਾ ਨਹੀਂ ਉਦੋਂ ਮੀਡੀਆ 'ਚ ਕਿਸ ਲੈਵਲ ਤੇ ਕੰਮ ਕਰਦੇ ਸੀਗੇ।
ਨਹੀਂ, ਮੈਂ ਤੇ ਕਿਤਾਬਾਂ 'ਚ ਜ਼ਿਆਦਾ ਸੁਣਿਆ, ਮੈਂ ਤਾਂ ਜੰਮਿਆ ਹੀ ਲੇਟ ਆ।
ਜੰਮੇ ਲੇਟ ਹੈ। ਨਹੀਂ ਨਹੀਂ, ਮੈਂ ਉਹ ਗੱਲ ਕਰਦਾ 2012-13 ਦੀ, ਜਦੋਂ ਯਾਦਗਾਰ ਬਣਨੀ ਸ਼ੁਰੂ ਹੋਈ ਹੈ।
ਅੱਛਾ। ਹੂੰ ਹੂੰ
ਉਸ ਸਮੇਂ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਸੀਗੀ ਔਰ ਕੇਂਦਰ ਸਰਕਾਰ ਦਾ ਜ਼ੋਰ ਲੱਗਾ ਹੋਇਆ ਸੀਗਾ ਕਿ ਇਹ ਯਾਦਗਾਰ ਨਹੀਂ ਬਣਨੀ ਚਾਹੀਦੀ।
ਹੂੰ ਤੁਸੀਂ ਆਪਣੀ ਗੱਲ ਕਹਿ ਰਹੇ ਹੋ, ਠੀਕ ਹੈ ਕਿ ਤੁਸੀਂ ਆਪਣੀ ਪਾਰਟੀ 'ਚ ਰਹਿ ਕੇ ਗੱਲਾਂ ਗੱਲਾਂ ਕਰਾਈਆਂ ਕਿ ਐਵੇਂ ਹੋਣਾ ਚਾਹੀਦਾ, ਐਵੇਂ ਹੋਣਾ ਚਾਹੀਦਾ, ਪਰ ਜਦੋਂ ਓਵਰਆਲ ਗੱਲ ਆਉਂਦੀ ਹੈ ਨਾ ਸ਼੍ਰੋਮਣੀ ਅਕਾਲੀ ਦਲ ਦੀ, ਕਹਿੰਦੇ ਜਿਹੜੇ ਸਟੈਂਡ ਲੈਣੇ ਚਾਹੀਦੇ ਸੀ ਸੱਤਾ ਦੇ ਵਿੱਚ ਭਾਜਪਾ ਦੇ ਨਾਲ ਯਾਰੀ ਵੀ ਰਹੀ, ਕੰਮ ਨਹੀਂ ਕਰਾਏ ਗਏ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਾਇਆ ਗਿਆ। ਜਦੋਂ ਸੱਤਾ ਤੋਂ ਬਾਹਰ ਹੋ ਗਏ, ਸਾਰੇ ਪੰਥਕ ਮੁੱਦੇ ਯਾਦ ਆ ਜਾਂਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ।
2012 ਦੇ ਵਿੱਚ ਭਾਈ ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਹੋਈ। ਦੁਨੀਆ 'ਚ ਦੱਸ ਦਿਓ ਕਿਤੇ ਡੈਥ ਵਾਰੰਟ ਆਏ ਹੋਣ, ਜੇਲੇ ਪਹੁੰਚ ਗਏ ਹੋਣ, ਜੇਲ੍ਹ ਸੁਪਰਡੈਂਟ ਨੇ ਰਿਸੀਵ ਕਰ ਲਏ ਹੋਣ ਤੇ ਕਦੇ ਵਾਪਸ ਗਏ ਹੋਣ? ਇੱਕ ਰਾਣੀ ਦੋ ਦੋ ਵਾਰ ਆਏ ਹੋਣ। ਹਾਂਜੀ, ਫਿਰ ਡੈਥ ਵਾਰੰਟ ਤੋਂ ਬਾਅਦ ਆਪ ਦੀ ਜਿਹੜਾ ਭਾਈ ਰਾਜੋਆਣਾ ਦੀ ਕੋਈ ਅਪੀਲ ਨਾ ਹੋਵੇ, ਤੇ ਜਿਹੜੇ ਤਰਲਿਆਂ ਨਾਲ, ਜਿਹੜੀਆਂ ਮਿੰਨਤਾਂ ਦੇ ਨਾਲ ਜਾਂ ਆਪਦੇ ਇਨਫਲੂਐਂਸ ਦੇ ਨਾਲ, ਆਪਦੇ ਅਸਰ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਫਾਂਸੀ ਦੀ ਸਜ਼ਾ ਰੁਕਵਾਈ, ਕੋਈ ਛੋਟੀ ਜਿਹੀ ਗੱਲ ਹੈ? ਨੰਗੇ ਚਿੱਟੇ ਖੜੋਤੇ ਆ ਨਾ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਭਾਈ ਗੁਰਦੀਪ ਸਿੰਘ ਖੈੜਾ, ਜਿਹੜੇ ਕਿ ਇਹਨਾਂ ਦੇ ਪਿੰਡ ਦੇ ਹੀ ਹੈ, 34 ਸਾਲ ਤੋਂ ਜੇਲ੍ਹ 'ਚ ਬੰਦ ਆ, ਉਹਨਾਂ ਦੇ ਘਰ ਦੇ ਅੱਗੋਂ ਦੀ ਰੋਜ਼ ਲੰਘਦੇ ਰਹੇ ਆ, ਆਉਂਦੇ ਰਹੇ ਆ, ਜਾਂਦੇ ਰਹੇ ਆ, ਇੱਕ ਨਾ ਜਾ ਕੇ ਹਾਲ ਨਹੀਂ ਪੁੱਛਿਆ। ਹਾਂਜੀ, ਪਰੋਲ ਤੇ ਵੀ ਆਉਂਦੇ ਰਹੇ, ਉਹ ਵੀ ਭਰੇ ਪੀਤੇ ਪਏ ਆ। ਵੀ ਕਿਹੜੇ ਪੰਥ ਦੀ ਗੱਲ ਕਰਦਾ ਹੈ, ਕਿੱਥੋਂ ਵੱਡਾ ਪੰਥਕ ਆ ਗਿਆ? ਵੀ ਸਾਨੂੰ ਤਾਂ 34 34 ਸਾਲ ਤੋਂ ਜੇਲ੍ਹਾਂ 'ਚ ਬੈਠੇ, ਸਾਡੇ ਤੇ ਘਰ ਦੇ ਅੱਗੋਂ ਦੀ ਧੌਣ ਚੁੱਕੀ ਕੇ ਮਤਲਬ ਆਕੜ ਕੇ ਤੁਰ ਜਾਂਦਾ ਹੈ। ਹਾਂਜੀ, ਉਹਨਾਂ ਦੀ ਜੇਲ੍ਹ ਤਬਦੀਲੀ ਜਿਹੜੀ ਪੰਜਾਬ 'ਚ ਹੋਈ ਤੇ ਪਰੋਲ ਸ਼ੁਰੂ ਕਰਵਾਈ ਤੇ ਮੈਂ ਕਰਵਾਈ, ਤੇ ਭਾਈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਕਾਗਜ਼ ਨੇਪਰੇ ਚੜ੍ਹ ਗਏ। ਤੇ ਸਾਨੂੰ ਪਤਾ ਸੀ ਕਿ ਕੇਂਦਰ ਸਰਕਾਰ ਕੋਈ ਨਾ ਕੋਈ ਅੜਚਨ ਪਾ ਸਕਦੀ ਹੈ। ਹਾਂਜੀ, ਮੈਂ ਛੁੱਟੀ ਵਾਲੇ ਦਿਨ ਅਫਸਰ ਬਿਠਾ ਕੇ, ਛੁੱਟੀ ਵਾਲੇ ਦਿਨ, ਹਾਂਜੀ, ਉਹਦੀ ਮਤਲਬ ਜਿਹੜੇ ਕਾਗਜ਼ ਕੰਪਲੀਟ ਕਰਕੇ, ਮਤਲਬ ਪਰਿਵਾਰ ਜਿਉਂਦਾ ਜਾਗਦਾ ਆ, ਹਾਂਜੀ, ਅਫਸਰ ਦੇ ਦਸਤਖਤ ਕਰਵਾ ਕੇ ਮੈਂ ਸ਼ਾਮਾਂ ਤੱਕ ਜਿਹੜੇ ਹਾਲਾਤਾਂ 'ਚ ਮੈਨੂੰ ਪਤਾ ਅੜਚਨ ਪਾਉਣ ਵਾਲੇ ਆ ਵੀ ਗਏ ਸੀਗੇ, ਮੈਂ ਕਢਾ ਕੇ ਬਾਹਰ ਕੱਢਿਆ।
ਇੱਕ ਗੱਲ ਦੱਸੋ ਸਿੱਧੀ ਸਿੱਧੀ ਜੀ, ਕਿਉਂਕਿ ਚੋਣ ਏਜੰਡੇ ਦੇ ਉੱਤੇ ਅਸੀਂ ਜੇ ਆਈਏ, ਗੱਲ ਕਰੀਏ ਸਿੱਧਾ, ਸਿਆਸੀ ਚੈਲੰਜ ਤੁਹਾਡਾ ਬਾਕੀਆਂ ਨਾਲ ਘੱਟ ਤੇ ਆਪਸ ਵਿੱਚ ਵੱਧ ਲੱਗਦਾ ਦਿਖਾਈ ਦੇ ਰਿਹਾ। ਉਹ ਇਹ ਕਹਿੰਦੇ ਆ ਕਿ ਪੰਥ ਲਈ ਜੋ ਕਰਨਾ ਚਾਹੀਦਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਕੀਤਾ ਗਿਆ, ਜੋ ਸਟੈਂਡ ਲੈਣੀ ਚਾਹੀਦੀ ਸੀ ਨਹੀਂ ਲਏ ਗਏ, ਚਾਹੇ ਉਹ ਚੰਡੀਗੜ੍ਹ ਦਾ ਮਸਲਾ ਹੈ, ਚਾਹੇ ਪੰਜਾਬੀ ਦਾ ਮਸਲਾ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲਅੰਦਾਜ਼ੀ ਦਾ ਮਸਲਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਸੀ ਨਹੀਂ ਕੀਤੀ ਜਦੋਂ ਦਖਲ ਹੋ ਰਿਹਾ ਸੀ ਇਹਨਾਂ ਸਾਰੀਆਂ ਚੀਜ਼ਾਂ 'ਚ।
ਇਹ ਗੱਲਾਂ ਕਹਿਣ ਦੀਆਂ ਨਾ, ਕਦੀ ਸਿਫਤ ਕਰਦਿਆਂ ਸੁਣਿਆ? ਕਦੀ ਸਿਫਤ ਸੁਣੀ ਜੀ ਇਹਨਾਂ ਦੇ ਮੂੰਹੋਂ ਵੀ ਅਕਾਲੀ ਦਲ ਨੇ ਜਿਹੜਾ ਆ ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਰੋਕੀ? ਪਾਰਲੀਮੈਂਟ ਦੇ ਵਿੱਚ ਬੀਬਾ ਹਰਸਿਮਰਤ ਕੌਰ ਚੀਕ ਚੀਕ ਕੇ ਬੰਦੀ ਸਿੰਘਾਂ ਦਾ ਮਸਲਾ ਉਠਾਉਂਦੀ ਰਹੀ ਹੈ, ਔਰ ਆਖਰੀ ਸੈਸ਼ਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਕੇ ਨਿਮਰਤਾ ਦੇ ਨਾਲ ਕੇਂਦਰ ਸਰਕਾਰ ਦੇ ਅੱਗੇ ਝੋਲੀ ਅੱਡ ਕੇ ਕਿ ਸਾਨੂੰ ਇਨਸਾਫ ਦੇ ਦਿਓ, ਤੇ ਦੇਸ਼ ਦੇ ਗ੍ਰਹਿ ਮੰਤਰੀ ਨੇ ਜਿਸ ਤਰੀਕੇ ਨਾਲ ਅੱਗੋਂ ਜਵਾਬ ਦਿੱਤਾ ਜਾਂ ਬੀਬਾ ਹਰਸਿਮਰਤ ਕੌਰ ਨੂੰ ਠਿੱਠ ਕੀਤਾ, ਕਿਉਂ ਦੇ ਮਾਫੀ ਹਰਸਿਮਰਤ ਜੀ, ਕਿਉਂ ਦੇ ਮਾਫੀ, ਨਹੀਂ ਦੇਂਗੇ ਮਾਫੀ, ਇਹ ਮਾਫੀ ਕੇ ਲਾਇਕ ਨਹੀਂ ਹੈ। ਉਹ ਹਰਸਿਮਰਤ ਕੌਰ ਬਾਦਲ ਨੂੰ ਨਹੀਂ ਸੀ, ਉਹ ਸਿੱਖ ਕੌਮ ਨੂੰ ਸੀਗਾ, ਉਹ ਸਿੱਖ ਕੌਮ ਦਾ ਨਰਾਦਰ ਸੀ। ਕੋਈ ਬੋਲਿਆ? ਕੋਈ ਬੋਲਿਆ ਵੀ ਅਮਿਤ ਸ਼ਾਹ ਗਲਤ ਹੈ? ਫਿਰ ਕਿਸੇ ਨੇ ਜਵਾਬ ਦਿੱਤਾ ਕਿ ਅਸੀਂ ਭਾਈ ਰਾਜੋਆਣਾ ਤੇ ਰਹਿਣ ਵਾਲੇ ਆ? ਦੋ ਚਾਰ ਬੋਲੇ ਆ, ਉਹ ਵਿਚਾਰੇ ਲਾਈਮਲਾਈਟ 'ਚ ਨਹੀਂ ਗਏ। ਹਾਂਜੀ, ਜਾਂ ਅਕਾਲੀ ਦਲ ਬੋਲਿਆ ਆ ਤੇ ਜਾਂ ਫਿਰ ਭਾਈ ਰਾਜੋਆਣਾ ਬੋਲਿਆ ਖੁਦ।
ਜੇ ਇੰਨਾ ਹੀ ਠਿੱਠ ਕੀਤਾ ਗਿਆ ਕੇਂਦਰ ਵੱਲੋਂ, ਕੇਂਦਰ ਦੇ ਮੰਤਰੀਆਂ ਵੱਲੋਂ, ਤੇ ਫਿਰ ਬੀਜੇਪੀ ਦੇ ਨਾਲ ਗੱਠ ਜੋੜਨ ਲਈ ਗੱਲ ਕਿਉਂ ਚਲਾਈ ਗਈ? ਕਿਉਂ ਤੁਹਾਡੇ ਪ੍ਰਧਾਨ ਸਾਹਿਬ ਮੀਟਿੰਗਾਂ ਕਰਦੇ ਰਹੇ ਬੀਜੇਪੀ ਨਾਲ?
ਸਾਬਤ ਕਰ ਦਿਓ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਮੀਟਿੰਗ ਕੀਤੀ ਹੈ।
ਖੁਦ ਕੇਂਦਰੀ ਗ੍ਰਹਿ ਮੰਤਰੀ ਦਾ ਬਿਆਨ ਹੈ, ਕਹਿੰਦੇ ਤੁਸੀਂ ਸੁਣਿਆ ਹੋਏਗਾ, ਕਹਿੰਦੇ ਸਾਡੀ ਗੱਲਬਾਤ ਚੱਲ ਰਹੀ ਹੈ ਉਹਨਾਂ ਨਾਲ।
ਪਤਾ ਨਹੀਂ ਕਿਹਦੇ ਨਾਲ ਚੱਲਦੀ ਸੀਗੀ, ਕਿਹਦੇ ਨਾਲ ਚੱਲਦੀ, ਸਾਨੂੰ ਤਾਂ ਉਹ ਸਪਸ਼ਟ ਕਰਨਾ ਜੀ ਕਿੱਥੇ ਚੱਲਦੀ ਸੀ। ਕੋਈ ਉਹਦੀ ਆਡੀਓ ਵੀਡੀਓ ਕੁਛ ਨਾ ਕੁਛ ਤਾਂ ਰਿਲੀਜ਼ ਕਰਨਾ।
ਕੇਂਦਰੀ ਗ੍ਰਹਿ ਮੰਤਰੀ ਝੂਠ ਬੋਲਦੇ ਅਮਿਤ ਸ਼ਾਹ।
ਸੱਚ ਕਦੋਂ ਬੋਲਿਆ ਸੀ? ਹਾਂਜੀ, 2 ਦਿਨ ਪਹਿਲਾਂ ਕਹਿੰਦਾ ਹੈ ਕਿ ਉਹ ਕੀ ਆ, ਨਿਤਿਸ਼ ਬਾਬੂ ਆਪਕੇ ਲਈ ਭਾਰਤੀ ਜਨਤਾ ਪਾਰਟੀ ਕੇ ਦਰਵਾਜ਼ੇ ਬੰਦ ਹੈ, ਤੇ ਦੂਜੇ ਦਿਨ ਉਹਦੇ ਨਾਲ ਸਰਕਾਰ ਬਣਾਈ ਫਿਰਦਾ ਹੈ। ਕਿਹੜੀ ਗੱਲ ਕਰਦੇ ਜੇ ਤੁਸੀਂ ਅਮਿਤ ਸ਼ਾਹ ਦੀ?
ਇਹ ਲੀਡਰਾਂ ਦਾ ਸਟੈਂਡ ਉੱਤੋਂ ਤੋਂ ਲੈ ਕੇ ਥੱਲੇ ਤੱਕ ਰਹਿੰਦਾ ਕਿਉਂ ਨਹੀਂ? ਤੁਹਾਡੇ ਵਾਲੇ ਜਿਹੜੇ ਤੁਸੀਂ ਭੇਜੇ ਪਹਿਲੀ ਵਾਰੀ ਕਿ ਅਸੀਂ ਚੜ੍ਹਤ ਨਾਲ ਚੋਣ ਲੜਾਂਗੇ, ਹਰਦੀਪ ਸਿੰਘ ਉਧਰ ਚੰਡੀਗੜ੍ਹ, ਉਹ ਤੇ ਮੈਦਾਨ ਹੀ ਛੱਡ ਕੇ ਭੱਜ ਗਏ, ਕਹਿੰਦੇ ਪਾਰਟੀ ਨਹੀਂ ਖੜੀ ਮੇਰੇ ਨਾਲ।
ਪਤਾ ਨਹੀਂ ਉਹਦੇ ਆਪ ਦਾ ਕੋਈ ਹੋਊਗੀ ਪ੍ਰੋਬਲਮ, ਕੋਈ ਹੋਊਗੀ, ਮੈਂ ਉਹਦੇ ਬਾਰੇ ਕਹਿੰਦਾ ਨਹੀਂ ਕਿ ਉਹ ਬੰਦਾ ਬੜਾ ਵਧੀਆ ਆ। ਹਾਂਜੀ, ਗੜਸ ਨਾ ਰਿਹਾ ਆ, ਕੋਈ ਉਹਨੂੰ ਚਰਨ ਪ੍ਰੋਬਲਮ ਹੋਊਗੀ ਉੱਥੇ, ਕਿਉਂਕਿ ਸਾਰੇ ਤੇ
ਪ੍ਰੋਬਲਮ ਤਾਂ ਉਹਨਾਂ ਨੇ ਸਿੱਧਾ ਦੱਸਤੀ, ਕਹਿੰਦੇ ਨਾ ਤਾਂ ਪਾਰਟੀ ਦਾ ਫੰਡ ਮੇਰੇ ਕੋਲ ਆਇਆ, ਨਾ ਹੱਲਾਸ਼ੇਰੀ ਆਈ, ਮੈਨੂੰ ਇਕੱਲੇ ਨੂੰ ਛੱਡ ਕੇ ਤੁਰ ਗਏ ਪ੍ਰਧਾਨ ਸਾਹਿਬ ਪੰਜਾਬ ਵੱਲ।
ਪਾਰਟੀ ਦਾ ਫੰਡ ਤਾਂ ਕੋਈ ਹੁੰਦਾ ਹੀ ਨਹੀਂ, ਇਹ ਤਾਂ ਸੱਜਣ ਮਿੱਤਰ ਹੀ ਹੈ। ਮੈਂ ਕੀ ਨਾ ਆਪਣੇ ਸੰਦੀਪ ਕੋਲੋਂ ਕਿਹਾ ਵੀ ਲਿਆ ਵੀ ਲੱਖ ਦੇ ਦੇ, ਇੱਧਰ ਕਿਹਾ ਇਹਨੂੰ ਵੀ ਲਿਆ ਲੱਖ 2 ਲੱਖ ਦੇ ਦੇ। ਹੈਂ ਦਿੰਦੇ ਆ, ਦਿੰਦੇ ਆ, ਇਹ ਤੇ ਇਲੈਕਸ਼ਨ ਹੀ ਉਹਨਾਂ ਦੇ ਸਿਰ ਤੇ ਲੜਦੇ ਆ।
ਐਵੇਂ ਦੇ ਦਿੰਦੇ ਆ ਸਹਿਯੋਗ ਲੋਕ? ਅੱਛਾ
ਹਾਂਜੀ, ਆਪਦੇ ਭੈਣ ਭਰਾ, ਉਹ ਸਾਡੀਆਂ ਕਿਹੜੀਆਂ ਫੈਕਟਰੀਆਂ ਚੱਲਦੀਆਂ, ਹਾਂਜੀ, ਉਹਨਾਂ ਦੇ ਸਿਰ ਤੇ ਲੜਦੇ ਆ। ਤੇ ਹੁਣ ਤੁਸੀਂ ਦੱਸੋ ਕਿ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ ਜਾਂ ਜਵਾਬ ਲੈ ਦਿਓ।
ਜੀ।
ਮੈਂ ਕਿਉਂ ਚੈਲੰਜ ਨਹੀਂ ਕੀਤਾ, ਮੈਂ ਤਾਂ ਬੇਨਤੀ ਰੂਪੀ ਸੱਦਾ ਦਿੱਤਾ। ਮੇਰੇ ਸ਼ਬਦ ਤੋਂ ਹੀ ਸੁਣ ਲਿਆ ਜੀ। ਉਹ ਤੁਸੀਂ ਗਾਂਹ ਚੈਲੰਜ ਵਰਤੀ ਜਾਓ, ਤੁਸੀਂ ਜੋ ਮਰਜ਼ੀ ਕਹੀ ਜਾਓ। ਮੈਂ ਕਿਹਾ ਮੇਰੇ ਸਵਾਲ ਹੈ ਜਾਂ ਉਹਨਾਂ ਦਾ ਜਵਾਬ ਦੇ ਦਿਓ।
ਤੁਹਾਡਾ ਸਵਾਲ ਕਿਹੜਾ ਜਿਹੜੇ ਤੋਂ ਜਵਾਬ ਲੈਣਾ ਚਾਹੁੰਦੇ
ਮੈਂ ਅੱਗੇ ਆਉਣਾ। ਹਾਂਜੀ, ਤੁਸੀਂ ਮੇਰੇ ਤੇ ਸਵਾਲ ਉਠਾਉਂਦੇ ਜੀ, ਮੈਥੋਂ ਜਵਾਬ ਲੈ ਲਓ, ਠੀਕ ਹੈ।
ਜੀ?
ਪਰ ਤੁਸੀਂ ਸਵਾਲ ਉਠਾਉਣੇ ਸ਼ੁਰੂ ਕੀਤੇ ਤੇ ਫਿਰ ਮੈਨੂੰ ਅਖੀਰ ਜਿਹੜਾ ਬੋਲਣਾ ਪਿਆ।
ਜੀ।
ਮੈਂ ਇਹਨਾਂ ਗੱਲਾਂ 'ਚ ਪੈਣਾ ਨਹੀਂ ਸੀ ਚਾਹੁੰਦਾ। ਹਾਂਜੀ, ਆ ਜਾਓ, ਇੱਕ ਤੁਸੀਂ ਲੈ ਆਓ, ਕਿਸੇ ਨੂੰ ਲੈ ਆਓ, ਦੁਨੀਆ ਦੇ ਕੋਨੇ 'ਚ ਕੋਈ ਲੈ ਆਓ, ਮੋਹਰ ਲਾ ਕੇ ਘੱਲ ਦਿਓ ਕਿ ਸਾਡੇ ਵੱਲੋਂ ਇਹ ਜਿਹੜਾ ਆ ਡਿਬੇਟ ਕਰੂਗਾ, ਅਗਲੇ ਬੰਨੇ ਮੈਂ ਬਹਿ ਜਾਣਾ, ਇੱਕ ਕੈਮਰਾ ਹੋਊਗਾ, ਇੱਕ ਤੁਸੀਂ ਤੁਹਾਡਾ ਹੋਊ, ਇੱਕ ਮੈਂ ਹੋਊਗਾ। ਤੇ ਜੋ ਸਵਾਲ ਹੈ ਮਨ 'ਚ, ਹਾਂਜੀ, ਮੇਰੇ ਅਕੀਦੇ ਨੂੰ ਲੈ ਕੇ, ਮੇਰੀ ਸੋਚ ਨੂੰ ਲੈ ਕੇ, ਮੇਰੀ ਸੇਵਾ ਨੂੰ ਲੈ ਕੇ, ਪੰਥ ਤੇ ਪੰਜਾਬ ਨੂੰ ਲੈ ਕੇ, ਮੇਰੇ ਸਟੈਂਡ ਨੂੰ ਲੈ ਕੇ ਹੈ, ਜਾਂ ਮੇਰੀ ਕਾਰਗੁਜ਼ਾਰੀ ਨੂੰ ਲੈ ਕੇ ਹੈ, ਮੇਰੇ ਕੰਮ ਕਰਨ ਦੇ ਤਰੀਕੇ ਨੂੰ ਲੈ ਕੇ ਹੈ, ਮੇਰੇ ਆਪਦੇ ਹਲਕੇ ਜਿੱਥੇ ਤੱਕ ਮੈਂ ਸੀਮਤ ਸੀ ਹੁਣ ਤੱਕ ਵਿਧਾਨ ਸਭਾ ਹਲਕਾ ਉੱਥੋਂ ਨੂੰ ਲੈ ਕੇ ਹੈ, ਹਾਂਜੀ, ਤੇ ਜੋ ਤੁਸੀਂ ਸਵਾਲ ਕਰੋਗੇ ਮੈਂ ਜਵਾਬ ਦਊਂਗਾ। ਪਰ ਜਿਹੜੇ ਮੈਂ ਕਿਹਾ ਮੈਂ ਸਵਾਲ ਵੀ ਨਹੀਂ ਕਰਦਾ,
ਜਵਾਬ ਹੀ ਦੇਣੇ ਆ।
ਹਾਂਜੀ, ਜਵਾਬ ਹੀ ਦਊਂ, ਪਰ ਮੇਰੇ ਜਵਾਬ ਦੇ ਵਿੱਚ ਸਵਾਲ ਜ਼ਰੂਰ ਹੋਊਗਾ। ਸਾਡਾ ਕੋਈ ਲੀਡਰ ਸੀਗਾ, ਸਾਡਾ ਉਦੋਂ ਕਾਮਰੇਡਾਂ ਨਾਲ ਬੜਾ ਵਾਹ ਪੈਂਦਾ ਹੁੰਦਾ ਸੀ 1980, 81, 82, 83, 84, ਬਹੁਤ ਕਮਿਊਨਿਸਟ ਵਿਚਾਰਧਾਰਾ ਦਾ ਪੰਜਾਬ ਦੇ ਵਿੱਚ ਅਸਰ ਸੀਗਾ, ਖਾਸ ਕਰਕੇ ਸਟੂਡੈਂਟਸ ਦੇ ਵਿੱਚ, PSU, AISF, SFI।
ਬਿਲਕੁਲ।
ਤਾਂ ਸਾਡੇ ਆਗੂ ਨੇ, ਵੱਡੇ ਨੇ, ਉਹਨੇ ਇੱਕੋ ਸਾਨੂੰ ਸਬਕ ਦਿੱਤਾ ਸੀਗਾ ਕਿ ਕਾਮਰੇਡਾਂ ਨਾਲ ਬਹਿਸ 'ਚ ਨਹੀਂ ਪੈਣਾ, ਤੇ ਜੇ ਪੈ ਗਏ ਤੇ ਉਹਨਾਂ ਨੂੰ ਸਵਾਲ ਨਹੀਂ ਕਰਨ ਦੇਣਾ, ਤੇ ਜੇ ਉਹਨਾਂ ਸਵਾਲ ਕਰਤਾ ਤੇ ਫਿਰ ਸਵਾਲ ਦੇ ਉਹਦੇ ਦਾ ਜਵਾਬ ਦੇ ਕੇ ਨਾਲ ਹੀ ਸਵਾਲ ਕਰ ਦੇਣਾ ਹੈ। ਹਾਂਜੀ, ਇਹ ਉਹਨਾਂ ਨਾਲ ਸੀ। ਪਰ ਮੈਂ ਇੱਥੇ ਕਹਿਣਾ ਕਿ ਮੈਂ ਸਵਾਲ ਵੀ ਨਹੀਂ ਕਰਦਾ, ਮੈਂ ਜਵਾਬ ਹੀ ਦਊਂ, ਤੇ ਜਵਾਬ ਦੇ ਵਿੱਚ ਆਟੋਮੈਟਿਕ ਮੇਰਾ ਸਵਾਲ ਹੋਊਗਾ, ਉਹਦਾ ਜਵਾਬ ਜ਼ਰੂਰ ਦਈ ਜਾਏ।
ਚਲੋ, ਇੱਕ ਪਾਸੇ ਤੇ ਇਹ ਗੱਲ ਹੋ ਗਈ ਕਿ ਪੰਥਕ ਧਿਰਾਂ ਦੇ ਅੰਦਰ ਇੱਕ ਸਿਆਸੀ ਜੰਗ ਸ਼ੁਰੂ ਹੋ ਗਈ ਹੈ। ਦੂਜੇ ਪਾਸੇ ਖੇਮਕਰਨ ਗਏ ਸੀ ਤੁਹਾਡੇ ਇਲਾਕੇ 'ਚ, ਦੋ ਵਾਰੀ ਤਾਂ ਤੁਸੀਂ ਉੱਥੇ ਵਿਧਾਇਕ ਰਹੇ ਹੋ, ਉਹ ਚਲੋ ਨਾਮ ਬਦਲਦੇ ਰਹੇ, ਹਲਕੇ ਦਾ ਬਦਲ ਗਿਆ। ਉੱਥੇ ਸੁਖਪਾਲ ਸਿੰਘ ਭੁੱਲਰ ਜਿਹੜੇ ਸਾਬਕਾ ਵਿਧਾਇਕ ਹੈ ਕਾਂਗਰਸ ਪਾਰਟੀ ਦੇ, ਉਹਨਾਂ ਨੇ ਇੱਕ ਰੈਲੀ ਕਰਾਈ, ਜੀਰਾ ਸਾਹਿਬ ਆਏ, ਰਾਣਾ ਜੀ ਆਏ ਉੱਥੇ। ਉਹਨਾਂ ਨੇ ਤੁਹਾਡੇ ਖਿਲਾਫ ਬਹੁਤ ਸਟੇਜ ਤੋਂ ਬੜੇ ਭੈੜੇ ਭੈੜੇ ਸ਼ਬਦ ਵੀ ਵਰਤੇ। ਇਹੋ ਜਿਹਾ ਕਿਹੜਾ ਉਹਨਾਂ ਨਾਲ ਵੱਟ ਦਾ ਰੌਲਾ ਪੈ ਗਿਆ ਸੁਖਪਾਲ ਸਿੰਘ ਭੁੱਲਰ ਹੋਰਾਂ ਨਾਲ ਕਿ ਉੱਥੇ ਇੰਨੀ ਜ਼ਿਆਦਾ ਵਿਰੋਧ ਹੈ, ਤੁਹਾਡੇ ਖਿਲਾਫ ਹੀ ਬਿਆਨ ਦਿੱਤੇ ਗਏ?
ਇਹ ਲੋਕ ਕੀ ਕਹਿੰਦੇ ਹੁੰਦੇ ਆ, ਉਹ ਜਿਹੜਾ ਖਾਲੀ ਹੁੰਦਾ ਨਾ, ਉਹ ਜ਼ਿਆਦਾ ਖੜਕਦਾ। ਹਾਂਜੀ, ਇਹਨਾਂ ਦੇ ਪੱਲੇ ਜੇ ਇਹਨਾਂ ਦੀ ਕਰਤੂਤ ਹੁੰਦੀ ਤੇ 82,000 ਤੋਂ 26,000 ਤੇ ਨਾ ਆਉਂਦੇ। ਹਾਂਜੀ, 82,000 ਤੋਂ 26,000 ਤੇ ਨਾ ਆਉਂਦੇ। virsa singh valtoha ਤੇ ਜੋ ਉਹਦਾ ਵੋਟ ਬੈਂਕ ਸੀਗਾ, ਹਾਂਜੀ, ਉੱਥੇ ਹੀ ਖੜੋਤਾ। ਹਾਂਜੀ, ਹਨੇਰੀਆਂ 'ਚ ਵੀ, aam aadmi party ਦੀਆਂ ਹਨੇਰੀਆਂ 'ਚ ਵੀ ਉੱਥੇ ਦਾ ਉੱਥੇ ਖੜੋਤਾ ਆ। ਹਾਂਜੀ ਹਾਂਜੀ, ਤੇ ਇਸ ਕਰਕੇ ਜਿਹੜਾ ਜੇ ਇਹਨਾਂ ਦੀ ਕਰਤੂਤ ਹੁੰਦੀ, ਇਹਨਾਂ ਦੇ ਪੱਲੇ ਕੁਛ ਹੁੰਦਾ ਸਿਵਾਏ ਜ਼ਹਿਰ ਉਗਲਣ ਤੋਂ, ਤੇ virsa singh valtoha, ਹਾਂਜੀ, ਨਾ ਕਦੇ ਕਿਸੇ ਨੂੰ ਧਮਕੀ ਦਿੱਤੀ ਹੈ, ਨਾ ਕਿਸੇ ਦੇ ਵਿਰੁੱਧ ਸਟੇਜ ਤੋਂ ਮਾੜਾ ਬੋਲਿਆ।
ਥੋੜ੍ਹਾ ਹੀ ਫਰਕ ਸੀ।
ਸੱਚੀ ਗੱਲ ਕੀਤੀ ਹੈ, ਸੱਚਾ ਸਟੈਂਡ ਰੱਖਿਆ, ਸੱਚੀ ਸੋਚ ਰੱਖੀ ਹੈ, ਡਟ ਕੇ ਗੱਲ ਕਰੀਦੀ ਹੈ, ਨਾ ਨਿਡਰ ਹੋ ਕੇ ਗੱਲ ਕਰੀਦੀ ਹੈ।
ਫਿਰ ਵਜ੍ਹਾ ਕੀ ਹੈ 9 ਵਿਧਾਨ ਸਭਾ ਹਲਕਿਆਂ 'ਚੋਂ ਤੁਹਾਡੇ ਵਾਲਾ ਹਲਕਾ ਖੇਮਕਰਨ ਦੇ ਵਿੱਚ ਹੀ ਸਭ ਤੋਂ ਵੱਧ ਤੁਹਾਡੇ ਖਿਲਾਫ ਬੋਲਿਆ ਗਿਆ? ਇਹ ਜਿਹਾ ਕੀ, ਮੈਂ ਇਹ ਜਾਣਨਾ ਚਾਹੁੰਦਾ ਕਿ ਕਾਂਗਰਸ ਨਾਲ ਤੁਹਾਡਾ ਕੀ ਰੌਲਾ ਕੀ ਹੈ, ਖਾਸ ਕਰਕੇ ਉੱਥੇ ਭੁੱਲਰ ਪਰਿਵਾਰ ਨਾਲ?
ਉਹਨਾਂ ਦੀ ਮਾਂ ਹੈ ਨਾ ਇੰਦਰਾ ਗਾਂਧੀ, ਤੇ ਜਿਹੜੀ ਮਾਂ ਦੀਆਂ ਕਰਤੂਤਾਂ ਆ, ਹਾਂਜੀ, ਤੇ ਜਿਹੜਾ ਗਾਂਧੀ ਪਰਿਵਾਰ ਉਹਨਾਂ ਦਾ ਰਿਸ਼ਤੇਦਾਰ ਹੈ ਨਾ ਫੁੱਫੜ, ਜੇ ਉਹਨਾਂ ਨੂੰ ਕੋਈ ਰਾਸ਼ਨ ਦਿੰਦਾ ਤੇ virsa singh valtoha ਹੀ ਦਿੰਦਾ ਹੈ, ਉਹਨਾਂ ਨੂੰ ਉਹ ਚੁੱਭਦਾ ਹੈ, ਹੋਰ ਗੱਲ ਕੋਈ ਨਹੀਂ ਗੀ।
ਇਸ ਕਰਕੇ ਤੁਹਾਡੇ ਖਿਲਾਫ ਬੋਲਦੇ।
ਮੇਰੇ ਵਿਰੁੱਧ ਬੋਲਦੇ ਆ। ਹਾਂਜੀ, ਕਾਂਗਰਸ ਵਾਲੇ ਵੀ ਇੱਥੋਂ ਚਾਲੂ ਹੈ ਇੱਕ ਆੜਾ ਕਹਿੰਦਾ ਕਿ ਆ ਜਾਏ virsa singh valtoha ਮੇਰੇ ਨਾਲ ਡਿਬੇਟ ਕਰ ਲੇ। ਹਾਂਜੀ, ਕਹਿੰਦਾ ਸੀ ਨਾ, ਕਾਂਗਰਸੀ ਆ ਨਾ ਉਹ। ਹਾਂਜੀ, ਸਾਰੀ ਉਮਰ ਕਾਂਗਰਸੀ ਰਹੇ ਆ ਤੇ ਇੰਦਰਾ ਗਾਂਧੀ ਦਾ ਜੱਸ ਗਾਉਂਦੇ ਰਹੇ, ਰਾਜੀਵ ਗਾਂਧੀ ਦਾ ਜੱਸ ਗਾਉਂਦੇ ਰਹੇ, ਸੋਨੀਆ ਗਾਂਧੀ ਨੂੰ ਪਤਾ ਨਹੀਂ ਮੰਮੀ ਕੀ ਝਾਈ ਕੇ ਕੀ ਕਹਿੰਦੇ ਸੀਗੇ। ਹਾਂਜੀ, ਜਿਹੜਾ ਰਾਹੁਲ ਗਾਂਧੀ ਉਹਨੂੰ ਪਤਾ ਨਹੀਂ ਕੀ ਕੀ ਇਹ ਸ਼ਬਦਾਂ ਦੇ ਨਾਲ ਬੋਲਦਾ ਰਿਹਾ ਆ। ਤੇ ਗੱਲਾਂ ਪੰਥ ਦੀਆਂ ਕਰਦੇ ਐ, ਤੇ ਇੱਕ ਬੰਨੇ ਤੁਸੀਂ ਮੰਮੀ ਕਹੀ ਜਾਓ ਵੀ ਸਾਡੀ ਸੋਨੀਆ ਗਾਂਧੀ ਹੈ ਤੇ ਮਾਂ ਸਾਡੀ ਜਿਹੜੀ ਹੈ ਉਹ ਦਾਦੀ ਮਾਂ ਜਿਹੜੀ ਸਾਡੀ ਹੈ ਉਹ ਇੰਦਰਾ ਗਾਂਧੀ ਹੈ, ਤੇ ਫਿਰ ਪੰਥ ਤੇ ਇੰਦਰਾ ਗਾਂਧੀ ਇੱਕ ਹੋ ਜਾਣਗੇ? ਮੈਂ ਤਾਂ ਕਹਿੰਦਾ ਹੁੰਦਾ ਜਾਂ ਪੰਥ ਜਿੰਦਾਬਾਦ ਕਹੋ ਤੇ ਜਾਂ ਇੰਦਰਾ ਗਾਂਧੀ ਜਿੰਦਾਬਾਦ ਕਹੋ। ਤੁਸੀਂ ਕਹਿੰਦੇ ਜੇ ਕਿ ਅਸੀਂ ਪੰਥਕ ਹੈ, ਸਾਡੇ 'ਚ ਪੰਥਕ ਜਜ਼ਬਾ ਆ, ਤੇ ਵੋਟ ਤੁਸੀਂ ਕਾਂਗਰਸ ਨੂੰ ਪਾਉਂਦੇ ਜੇ, ਬੂਥਾਂ ਉਹਨਾਂ ਦੇ ਤੇ ਬਹਿੰਦੇ ਜੇ, ਉਹਦੇ ਲਈ ਪ੍ਰਚਾਰ ਕਰਦੇ ਜੇ। ਇਹ ਕਿਹੜੇ ਪੰਥਕ ਹੋ ਗਏ ਜੀ? ਤਿੰਨ ਵਾਰਾਂ ਪੰਜਾਬ ਦੇ ਅੰਦਰ ਕਾਂਗਰਸ ਦੀ ਸਰਕਾਰ ਕਿਹਨੇ ਬਣਾਈ ਹੈ?
ਪੰਥ ਨੇ ਬਣਾਈ ਹੈ ਨਾ, ਸਿੱਖਾਂ ਨੇ ਬਣਾਈ ਹੈ ਨਾ। ਤੇ ਜੇ ਤੁਸੀਂ ਜਿਹੜਾ ਮੈਂ ਨਾ ਅਕਾਲੀ ਦਲ ਨਹੀਂ ਚੰਗਾ ਲੱਗਦਾ, ਨਾ ਵੋਟ ਪਾਓ। ਜੇ virsa singh valtoha ਚੰਗਾ ਨਹੀਂ ਲੱਗਦਾ, ਨਾ ਵੋਟ ਪਾਓ। ਤੁਸੀਂ ਇਹ ਕਹੋ ਕਿ ਅਸੀਂ ਪੰਥਕ ਵੀ ਹਾਂ ਤੇ ਵੋਟ ਜਾ ਕੇ ਤੁਸੀਂ ਕਾਂਗਰਸ ਨੂੰ ਪਾਓ, ਤੇ ਫਿਰ ਕਿਹੜੇ ਗੁਰੂ ਦੀ ਹਜ਼ੂਰੀ 'ਚ ਜਾ ਕੇ ਦੱਸੋਗੇ ਕਿ ਤੇਰੇ ਉੱਤੇ ਹਮਲੇ ਕਰਨ ਵਾਲਿਆਂ ਨੂੰ ਅਸੀਂ ਪੰਥਕ ਬਣ ਬਣ ਕੇ ਵੋਟਾਂ ਪਾਉਂਦੇ ਰਹੇ ਹਾਂ?
ਇੱਕ ਆਖਰੀ ਟਿੱਪਣੀ ਲੈਣੀ ਹੈ, ਕਿਉਂਕਿ ਸਰਕਾਰ ਪੰਜਾਬ ਦੇ ਅੰਦਰ ਸਾਰੇ ਜਾਣਦੇ aam aadmi party ਦੀ ਹੈ। ਇੱਥੇ ਬੇਸ਼ੱਕ ਉਹਨਾਂ ਦੀ ਆਪਸ 'ਚ ਗੱਲ ਨਹੀਂ ਬਣੀ, ਪਰ ਵੱਖੋ ਵੱਖਰੇ ਲੜ ਰਹੇ ਆ। ਮੁੱਖ ਮੰਤਰੀ bhagwant mann ਨੇ ਤੁਹਾਡੇ ਹਲਕੇ 'ਚ ਆ ਕੇ ਵੀ ਕਿਹਾ, ਕਹਿੰਦੇ ਇਸ ਵਾਰੀ ਪੰਜਾਬ ਬਣੇਗਾ ਹੀਰੋ ਤੇ 13-0। ਉਸ ਜ਼ੀਰੋ ਵਿੱਚ ਤੁਹਾਡਾ ਨਾਮ ਵੀ ਬੋਲ ਗਏ ਉਹ ਤਾਂ।
ਪਤਾ ਨਹੀਂ ਕਦੋਂ ਆਇਆ ਸੀ, ਆਇਆ ਸੀਗਾ?
ਤੁਸੀਂ ਦੇਖਿਆ ਨਹੀਂ ਰੋਡ ਸ਼ੋਅ ਉਹਨਾਂ ਦਾ ਲਾਲਜੀਤ ਸਿੰਘ ਭੁੱਲਰ ਹੋਰਾਂ ਨਾਲ?
ਮੈਨੂੰ ਨਹੀਂ ਪਤਾ, ਮੈਂ ਤਾਂ ਆਪਦੇ ਕੰਮ 'ਚ ਰੁੱਝਾਂ, ਜਾਂ ਤੁਸੀਂ ਨਹੀਂ ਖਹਿੜਾ ਛੱਡਦੇ ਤੇ ਜਾਂ ਮੇਰਾ ਇਲੈਕਸ਼ਨ ਨਹੀਂ ਛੱਡਦੀ। ਮੈਂ ਵੇਂਹਦਾ ਮਾਦੇ ਨਹੀਂ ਗਿਆ, ਬਹੁਤ ਘੱਟ ਨਾ ਮੈਂ ਸੋਸ਼ਲ ਮੀਡੀਆ ਜ਼ਿਆਦਾ ਤੇ
ਇਹ ਤਾਂ ਸਿਆਸੀ ਜਿਹਾ ਬਿਆਨ ਹੈ ਬਚਣ ਦਾ ਕਿ ਮੁੱਖ ਮੰਤਰੀ ਤੇ ਗੱਲ ਦਾ ਜਵਾਬ ਨਹੀਂ।
ਉਹਨੇ। ਚਲੋ ਮੁੱਖ ਮੰਤਰੀ ਦੇਖੋ, ਗੱਲ ਸਾਡੇ ਨਾਲ ਉਹ ਕਰੇ, ਮੁੱਖ ਮੰਤਰੀ ਬਣਨਾ ਕੋਈ ਬਾਹਲੀ ਵੱਡੀ ਗੱਲ ਨਹੀਂ। ਇੱਥੇ ਉਹ ਅਸਾਮ ਗਣ ਪ੍ਰੀਸ਼ਦ ਹੁੰਦੀ ਸੀਗੀ ਆਸੂ ਵਾਲੇ, ਉਹਨਾਂ ਦਾ ਮਹੰਤਾ ਸੀਗਾ, ਮੁੱਖ ਮੰਤਰੀ ਦੇ ਉਹ ਵੀ ਬਣ ਗਏ। ਹਾਂਜੀ, ਮੈਂ ਘਰੋਂ ਉੱਠ ਕੇ ਬਣ ਗਿਆ ਸੀਗਾ। ਇਹ ਬੜਾ ਇਤਿਹਾਸ ਸਿਰਜਿਆ ਪਿਆ, ਦਾਅ ਲੱਗ ਗਏ ਆ। ਤੁਸੀਂ ਮੁੱਖ ਮੰਤਰੀ ਸ਼ਿਪ ਹੰਢਾਓ, ਪਰ ਪੰਜਾਬ ਦਾ ਬੇੜਾ ਗਰਕ ਨਾ ਕਰੋ। ਸੱਚੀ ਸੁੱਚੀ ਜੀ ਗੱਲ ਕਰੋ। ਮੈਂ ਕਹਿੰਦਾ ਕਿ ਜੇ ਮੈਂ ਕਦੀ ਕਿਸੇ ਦੇ ਉੱਤੇ, ਹਾਂਜੀ, ਆਪਦੇ ਏਜੰਡੇ ਤੋਂ ਬਾਹਰ ਗੱਲ ਕੀਤੀ, ਮੈਂ ਕਹਿੰਦਾ ਕਿ ਮੇਰੀ ਪ੍ਰਾਇਓਰਟੀ ਜਿਹੜੀ ਆ ਉਹ ਬੰਦੀ ਸਿੰਘਾਂ ਦਾ ਮਸਲਾ ਹੈ। ਅਸੀਂ ਬੇਨਤੀਆਂ ਵੀ ਕਰ ਲਈਆਂ, ਤਰਲੇ ਵੀ ਮਾਰ ਲਏ, ਹੁਣ ਹਿੱਕ ਤੇ ਚੜ੍ਹਨ ਦੀ ਲੋੜ ਹੈ, ਸਾਹਮਣੇ ਚੜ੍ਹਨ ਦੀ ਲੋੜ ਹੈ, ਬਰਾਬਰ ਦੀ ਪਾਵਰ ਦੇ ਨਾਲ ਲੋੜ ਹੈ। ਪੁੱਛਾਂਗੇ ਉੱਥੇ, ਡਟ ਕੇ ਪੁੱਛਾਂਗੇ, ਘਮਸਾਨ ਕਰਾਂਗੇ, ਖੰਡਾ ਖੜਕਾਵਾਂਗੇ। ਹਾਂਜੀ, ਤਰਲੇ ਬਥੇਰੇ ਮਾਰ ਲਏ ਉਹਨਾਂ ਲੋਕਾਂ ਦੇ, ਤੋ virsa singh valtoha ਮਾਰ ਸਕਦਾ ਹੈ, ਡਰ ਕੇ ਭੱਜਣ ਵਾਲਾ ਨਹੀਂ। ਕਿ ਜੇ virsa singh valtoha ਦੇ ਮਗਰ ਪੁਲਿਸ ਲੱਗੀ ਹੈ ਤੇ ਹਿੱਕ 'ਚ ਵੱਜਦੇ ਰਹੇ ਹੈ, ਜੇ ਪੁਲਿਸ ਚੁੱਕਣ ਪੈਂਦੀ ਰਹੀ ਹੈ ਅੱਗੋਂ ਸਿੱਧੇ ਵੱਜਦੇ ਰਹੇ ਹੈ, ਜਾਂ ਪੁਲਿਸ ਭਜਾਈ ਹੈ ਤੇ ਜਾਂ ਪੁਲਿਸ ਠੋਕੀ ਹੈ। ਠੀਕ ਹੈ, ਥਾਣਿਆਂ 'ਚ ਵੜ ਵੜ ਕੇ ਵੀ ਠੋਕੀ ਹੈ। ਠੀਕ ਹੈ, ਅਸੀਂ ਉਹ ਲੋਕ ਹੈ। ਹਾਂਜੀ, ਇਸ ਕਰਕੇ ਜਿਹੜੀਆਂ ਗੱਲਾਂ ਨੇ ਨਾ ਐਵੇਂ ਇੱਧਰ ਦੀਆਂ ਉੱਧਰ ਦੀਆਂ, ਪਤਾ ਹੀ ਨਹੀਂ ਕਿਉਂ ਸਾਡੀ ਕੌਮ ਜਿਹੜੀਆਂ ਪਿਛਲਿਆਂ ਦੀਆਂ ਤੇਗਾਂ ਮਾਰੀਆਂ ਜਾਂ ਪਿਛਲਿਆਂ ਦੀ ਕੀਤੀ ਹੋਈ ਸੇਵਾ ਉਹਦੇ ਸਿਰ 'ਚ ਸੁਆਹ ਪਾਈ ਜਾਂਦੇ ਆ। ਤੇ ਜਿਹੜੇ ਮੈਂ ਨਹੀਂ ਕਹਿੰਦਾ, ਮੈਂ ਕਿਹਦਾ ਨਾਂ ਨਹੀਂ ਲੈਂਦਾ, ਤੁਸੀਂ ਮੈਨੂੰ ਦੱਸ ਦਿਓ ਕਿ ਜਿਸ ਵਿਅਕਤੀ ਦੀ ਟਿਕਟ ਜਿਹੜੀ ਹੈ ਜਾਂ ਉਮੀਦਵਾਰਤਾ ਜਿਹੜੀ ਹੈ RSS ਐਲਾਨ ਕਰੇ, ਹਾਂਜੀ, RSS ਦਾ ਆਗੂ ਐਲਾਨ ਕਰੇ, ਕਿਸੇ ਨੂੰ ਚੇਤਾ ਵੀ ਨਾ ਹੋਵੇ, ਕੋਈ ਤਾਂ ਕਨੈਕਸ਼ਨ ਹੋਊ। ਜੇ ਕਨੈਕਸ਼ਨ ਨਹੀਂ ਹੈਗਾ ਤਾਂ ਕੀ ਕਨੈਕਸ਼ਨ ਹੈ?
ਤੁਸੀਂ ਕਿਹਦੀ ਗੱਲ ਕਰ ਰਹੇ ਹੋ ਵੈਸੇ?
ਸਮਝਣ ਵਾਲੇ ਸਮਝ ਗਏ, ਤੁਸੀਂ ਵੀ ਸਮਝ ਗਏ।
ਨਹੀਂ, ਮੈਂ ਸੱਚੀ ਨਹੀਂ ਸਮਝਿਆ ਤਾਂ ਹੀ ਪੁੱਛ।
ਨਹੀਂ ਸਮਝੇ, ਨਹੀਂ ਸਮਝੇ, ਨਾ ਸਮਝੇ ਜੇ ਥੋੜ੍ਹਾ ਜਿਹਾ। ਹਾਂਜੀ, ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜਾ RSS ਦਾ ਆਗੂ ਹੈ
ਅੱਛਾ ਜੀ,
ਉਹ ਇੱਕ ਆਪਣੇ ਆਪ ਨੂੰ ਪੰਥਕ ਆਗੂ ਕਹਾਉਣ ਵਾਲੇ ਦੀ ਉਮੀਦਵਾਰ ਦਾ ਐਲਾਨ ਕਰਦਾ ਆ, ਜੇ ਮੇਰੇ ਵਰਗਿਆਂ ਸਵਾਲ ਉਠਾਏ ਹੈ ਵੀ RSS ਦਾ ਆਗੂ ਯਾਰ ਲੋਹੜਾ ਰੱਬ ਦਾ, ਪੰਥ ਕਿਹੜੇ ਢੱਠੇ ਖੂਹ 'ਚ ਡਿੱਗੂਗਾ ਕਿ RSS ਸਾਡੀਆਂ ਟਿਕਟਾਂ ਅਨਾਉਂਸ ਕਰੇ ਜਾਂ ਸਾਡੇ ਉਮੀਦਵਾਰ ਦਾ ਐਲਾਨ ਕਰੇ।
ਅੱਛਾ, ਹੁਣ ਸਮਝ ਆਈ ਜਿਹੜੇ ਉਹ ਐਡਵੋਕੇਟ ਦੀ ਗੱਲ ਕਰਦੇ ਹੋ, ਰਾਜਦੇਵ ਸਿੰਘ ਖਾਲਸਾ।
ਐਡਵੋਕੇਟ ਰਾਜਦੇਵ ਸਿੰਘ ਖਾਲਸਾ ਮਾਲਵਾ ਜ਼ੋਨ ਦੇ ਪ੍ਰਧਾਨ RSS ਦੇ, ਜਿਹੜੇ ਕਹਿੰਦੇ ਸੀ RSS ਇੱਕ ਬਹੁਤ ਵਧੀਆ ਵਿਚਾਰਧਾਰਾ ਆ, ਹਾਂਜੀ, ਇਹਦੇ ਬਾਰੇ ਮੈਂ ਸਿੱਖਾਂ ਨੂੰ ਜਾਗਰਤ ਕਰਾਊਂਗਾ, ਜਿਹੜਾ ਇਹਨਾਂ ਬਾਰੇ ਡਰ ਤੇ ਭਰਮ ਤੇ ਵਹਿਮ ਪਾਇਆ ਜਾਂਦਾ ਉਹ ਮੈਂ ਸਿੱਖਾਂ ਚੋਂ ਕੱਢੂੰਗਾ, ਜਿਨ੍ਹਾਂ ਦਾ ਏਜੰਡਾ ਇਹ ਹੈ, ਉਹ ਜਾ ਕੇ ਯਾਰ ਐਲਾਨ ਕਰਨ।
ਅੱਛਾ, ਠੀਕ।
ਹਾਂਜੀ, ਤੇ ਜੇ ਮੇਰੇ ਵਰਗੇ ਪੁੱਛਦੇ ਵੀ ਭਾਈ ਇਹ ਕੀ ਕਨੈਕਸ਼ਨ ਹੈ, ਚੁੱਪ ਹੈ, ਚੁੱਪ ਹੋ ਜਾਂਦੇ। ਕਿਉਂ ਚੁੱਪ ਹੁੰਦੇ ਜੀ? ਕਿਉਂ ਨਹੀਂ ਪੰਥ ਨੂੰ ਦੱਸਦੇ? ਕਿਉਂ ਪੰਥ ਦੇ ਇੱਕ, ਅੱਛਾ, ਇੱਕ ਹੋਰ ਸਭ ਤੋਂ ਵੱਡੀ ਗੱਲ ਜੀ, ਭਾਈ Amritpal ਸਿੰਘ ਨੇ ਕੌਮ ਸਾਂਭਣੀ ਹੈ, ਬਾਹਰ ਕਢਾਉਣਾ ਬਹੁਤ ਜ਼ਰੂਰੀ ਹੈ। ਬਾਹਰ ਤਦ ਨਿਕਲੂਗਾ ਜੇ ਤੁਸੀਂ ਜਿਤਾਓਗੇ। ਉਹਦੀ ਲੱਤ ਕੜਕੀ ਜੀ ਦਿੱਤੀ ਹੈ। ਹਾਂਜੀ, ਲੈ ਮੈਨੂੰ ਇਹ ਜੇਲ੍ਹ ਭਾਵੇਂ 10 ਸਾਲ ਕਟਾ ਲਓ, ਪਤਾ ਨਹੀਂ ਮੇਰੀ ਉਮਰ ਕਿੰਨੀ ਹੈ, 10 ਸਾਲ ਕਟਾ ਲਓ, ਮੈਂ ਕੱਟ ਲੂੰਗਾ। ਹਾਂਜੀ ਯਾਰ, TV ਲੱਗੇ ਆ, ਮੋਬਾਈਲ ਮਿਲੇ ਆ, ਲਾਂਗਰੀ ਮਿਲੇ ਆ, ਜਿੰਮ ਲਾ ਕੇ ਤੁਹਾਨੂੰ ਦਿੱਤੇ ਆ। ਤੁਸੀਂ ਭਾਈ ਜਗਤਾਰ ਸਿੰਘ ਹਵਾਰਾ ਦੀਆਂ ਕਿੰਨੀਆਂ ਕੁ ਆਡੀਓ ਰਿਕਾਰਡਿੰਗ ਸੁਣੀਆਂ? ਸੁਣੀਆਂ ਜੀ?
ਚਿੱਠੀਆਂ ਆਉਂਦੀਆਂ ਰਹੀਆਂ।
ਚਿੱਠੀ ਯਾਰ, ਚਿੱਠੀ ਤਾਂ ਸਾਡੀ ਵੀ ਆਉਂਦੀ ਰਹੀ ਹੈ। ਚਿੱਠੀਆਂ ਤਾਂ ਅਸੀਂ ਵੀ ਦੇਖਦੇ ਹਾਂ। ਉਹ ਤਾਂ ਸਾਰਾ ਕੁਝ ਬਕਾਇਦਾ ਜਿਹੜਾ ਆ, ਉਹਨੂੰ ਕੀ ਕਹਿੰਦੇ ਆ, ਡਿਪਾਰਟਮੈਂਟ ਜਿਹੜੇ ਵੱਖ-ਵੱਖ ਨੇ, ਉਹਦੇ ਵਿੱਚੋਂ ਦੀ ਨਿਕਲ ਕੇ ਆਉਂਦੀ ਹੈ। ਹਾਂਜੀ, ਜਾਂ ਕਿਸੇ ਸੱਜਣ ਨੂੰ ਫੜਾ ਦਿੱਤੀ ਹੋਊਗੀ ਚਿੱਠੀ।
ਤੁਹਾਡੇ ਸ਼ਬਦਾਂ ਦਾ ਭਾਵ ਇਹ ਸਮਝ ਲਿਆ ਜਾਵੇ ਕਿ ਸਭ ਕੁਝ ਪਲੈਨਡ ਹੈ?
ਨਹੀਂ, ਮੈਂ ਪਲੈਨਡ ਨਹੀਂ ਕਹਿੰਦਾ, ਮੈਂ ਕਹਿੰਦਾ ਅਜੀਬੋ ਗਰੀਬ ਜੇਲ੍ਹ ਹੈ। ਹਾਂਜੀ, ਅਜੀਬੋ ਗਰੀਬ ਜੇਲ੍ਹ ਹੈ। ਜੇਲ੍ਹ ਤਾਂ ਜੇਲ੍ਹ ਹੀ ਹੈ। ਅੰਮ੍ਰਿਤਸਰ ਜੇਲ੍ਹ 'ਚ ਬੰਦ ਕਰ ਦਿਓ, ਚਾਰ ਦੀਵਾਰੀ ਹੈ, ਉੱਥੇ ਵੀ ਬੰਦ ਕਰ ਦਿਓ, ਉੱਥੇ ਵੀ ਚਾਰ ਦੀਵਾਰੀ ਹੈ।
ਜੀ।
ਅਬ ਉੱਥੇ ਸਾਡੀ ਛੋਟੀ ਬੱਚੀ ਜਿਹੜੀ ਹੈ ਉਹ ਰੋਜ਼ ਮੁਲਾਕਾਤ ਕਰਦੀ ਹੈ। ਹਾਂਜੀ, ਨਹੀਂ ਕਰਦੀ ਤਾਂ ਉਹ ਤਾਂ ਉੱਥੇ ਵੀ ਹੈ, ਕਮਰਾ ਹੀ ਲਿਆ ਉੱਥੇ। ਹਾਂਜੀ, ਤੇ ਸਾਡੇ ਤੇ ਮੇਰੀ ਤਾਂ ਪਹਿਲੀ ਮੁਲਾਕਾਤ ਹੀ 9.5 ਮਹੀਨਿਆਂ ਬਾਅਦ ਹੋਈ ਸੀ।
ਪਰਿਵਾਰ।
ਮੇਰੀ ਮਾਤਾ ਮੈਨੂੰ 9.5 ਮਹੀਨਿਆਂ ਬਾਅਦ ਮਿਲੀ। ਤੇ ਜਾਂ 9.5 ਮਹੀਨਿਆਂ 'ਚ ਕੌਣ ਮੱਥੇ ਲੱਗਦੇ ਸੀ? ਜਾਂ ਏਜੰਸੀਆਂ ਲੱਗਦੀਆਂ ਸੀ ਜਿਹੜੀਆਂ ਵੱਖ-ਵੱਖ IB, raw, CBI and military intelligence ਸੀ, ਜਾਂ ਜਿਹੜੀਆਂ ਇਨਵੈਸਟੀਗੇਸ਼ਨ ਹੋਰ ਸੀਗੀਆਂ ਪਾਰਟੀਆਂ, ਉਹੀ ਮੱਥੇ ਲੱਗਦੇ ਸੀਗੇ। ਹਾਂਜੀ, ਜੋ ਹਾਲ ਸਾਡਾ ਹੁੰਦਾ ਰਿਹਾ। ਤੇ 9.5 ਮਹੀਨੇ ਬਾਅਦ, ਪਹਿਲੀ ਤਾਂ ਗੱਲ ਕਿ 3-4 ਮਹੀਨੇ ਤੋਂ ਬਾਅਦ ਤੇ ਮੇਰੇ ਘਰਦਿਆਂ ਨੂੰ ਪਤਾ ਲੱਗਾ ਕਿ ਮੈਂ ਜੇਲ੍ਹ 'ਚ ਹਾਂ ਤੇ ਕਿਹੜੀ ਜੇਲ੍ਹ 'ਚ ਹਾਂ। ਹਾਂਜੀ, ਫਿਰ ਕਿਉਂਕਿ ਉਦੋਂ ਨਾ ਤਾਂ ਕੋਈ ਸਾਧਨ ਹੁੰਦੇ ਸੀ, ਹਾਂਜੀ, ਤੇ ਪਰਮਿਸ਼ਨ ਮਿਲਦੀ ਨਹੀਂ ਸੀ, ਕੇਂਦਰੀ ਗ੍ਰਹਿ ਮੰਤਰਾਲੇ ਤੋਂ ਪਰਮਿਸ਼ਨ ਲੈਣੀ ਪੈਂਦੀ ਸੀਗੀ।
ਤੁਸੀਂ ਬੀਤੇ ਦੀਆਂ ਗੱਲਾਂ ਵੀ ਦੱਸੀਆਂ, ਹੁਣ ਦੀਆਂ ਵੀ ਆਪਾਂ ਕਰ ਲਈਆਂ। ਇੱਕ ਆਖਰੀ ਸਵਾਲ ਕਿ ਖਡੂਰ ਸਾਹਿਬ ਹਲਕੇ ਦੇ ਜਿਹੜੇ ਲੋਕ ਸੁਣ ਰਹੇ ਆ ਘੱਟੋ ਘੱਟ, ਉਹ ਤੁਹਾਨੂੰ ਵੋਟ ਕਿਉਂ ਪਾਉਣ ਤੇ ਬਾਕੀਆਂ ਨੂੰ ਕਿਉਂ ਨਾ ਪਾਉਣ?
ਨਹੀਂ, ਮੈਂ ਦੇਖੋ, ਵੋਟ ਤੇ ਆਪੋ ਆਪਣਾ ਅਧਿਕਾਰ ਹੈ, ਪਰ ਮੇਰਾ ਤਾਂ ਮੋਟਾ ਜਿਹਾ ਹੈ ਵੀ ਭਾਈ ਜੇ ਤੇ virsa singh valtoha ਦੀ ਕੋਈ ਕਰਤੂਤ ਚੰਗੀ ਹੈ, ਜੇ ਕਾਰਗੁਜ਼ਾਰੀ ਚੰਗੀ ਹੈ, ਜੇ ਉਹਨੇ ਹਮੇਸ਼ਾ ਬੁਲੰਦ ਆਵਾਜ਼ 'ਚ ਗੱਲ ਕੀਤੀ ਹੈ, ਪੰਥ ਤੇ ਪੰਜਾਬ ਦਾ ਮਸਲਾ ਚੁੱਕਿਆ ਆ, ਚਾਹੇ ਪੰਥ ਦੇ ਨਾਲ ਸੰਬੰਧਿਤ ਕਿਸੇ ਵੀ ਧਿਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਜ਼ਿਆਦਤੀ ਹੋਈ, ਜੇ ਵਿਰਸਾ ਸਿੰਘ ਉੱਥੇ ਜਾ ਕੇ ਨਹੀਂ ਖੜੋਤਾ, ਹਾਂਜੀ, ਜੇ ਪੰਜਾਬ ਨਾਲ ਧੱਕਾ ਹੋਇਆ ਤੇ ਵਿਰਸਾ ਸਿੰਘ ਨਹੀਂ ਬੋਲਿਆ। ਅਸੀਂ ਤਾਂ ਪੰਜਾਬ ਦੀ ਵਿਧਾਨ ਸਭਾ 'ਚ ਹੀ ਬੋਲਦੇ ਹਾਂ। ਸਾਡੇ ਤੇ ਆਵਾਜ਼ ਜਿਹੜੀ ਉੱਥੇ 117 ਹੁੰਦੇ ਸੀ, ਸਭ ਤੋਂ ਵੱਧ ਵਿਰਸਾ ਸਿੰਘ ਵਲਟੋਹਾ ਦੀ ਆਵਾਜ਼ ਜਿਹੜੀ ਹੈ, ਜਦੋਂ ਕੋਈ ਬੋਲਦਾ ਸੀਗਾ ਤੇ ਚੁੱਪ ਕਰਾ ਦਿੰਦਾ ਸੀਗਾ। ਹਾਂਜੀ, ਅਸੀਂ ਉਹ ਹੈ, ਹਲਕੇ ਦਾ ਵਿਕਾਸ ਕੀਤਾ, ਲੋਕਾਂ ਦਾ ਵਿਕਾਸ ਕੀਤਾ, ਲੋਕਾਂ ਦੇ ਕੰਮ ਕੀਤੇ, ਲੋਕਾਂ ਦੇ ਵਿੱਚ ਚਰਚਾ ਆ, ਮੇਰੇ ਬਾਰੇ ਪਤਾ ਹੈ ਕਿ ਮੈਂ ਕਿਸ ਸੁਭਾਅ ਦਾ ਮਾਲਕ ਹੈ, ਕਿਸ ਸੋਚ ਦਾ ਮਾਲਕ ਹੈ, ਕਿਸ ਦ੍ਰਿੜਤਾ ਦਾ, ਨਿਡਰਤਾ ਦਾ ਮਾਲਕ ਹੈ। ਤਾਂ ਭਾਈ ਜੇ ਚੰਗਾ ਲੱਗਦਾ ਵੋਟ ਪਾ ਦਿਆ ਜੇ, ਜੇ ਨਹੀਂ ਚੰਗਾ ਲੱਗਦਾ ਤਾਂ ਬੇਸ਼ੱਕ ਜਿਹਨੂੰ ਮਰਜ਼ੀ ਪਾ ਦਿਆ ਜੇ। ਪਰ ਇਹ ਨਾ ਹੋਵੇ ਕਿ ਤੁਸੀਂ ਐਵੇਂ ਕਹੋ ਕਿ ਵਿਰਸਾ ਸਿੰਘ ਵਲਟੋਹਾ ਯਾਰ ਬੰਦਾ ਤੇ ਬੜਾ ਧਾਕੜ ਹੈ, ਉਹ ਤੋਂ ਤਾਂ ਕੋਈ ਸ਼ਿਕਾਇਤ ਨਹੀਂ। ਹਾਂਜੀ, ਯਾਰ ਬੰਦਾ ਡਟਣ ਵਾਲਾ ਆ, ਖੜੋਣ ਵਾਲਾ ਆ, ਬੋਲਦਾ ਬੜਾ ਡਟ ਕੇ ਆ, ਕੰਮ ਬੜੇ ਲੋਕਾਂ ਦੇ ਕਰਦਾ ਆ, ਸੇਵਾ ਵੀ ਬੜੀ ਉਹਦੀ ਪੰਥ ਵਾਸਤੇ, ਪੰਜਾਬ ਵਾਸਤੇ, ਤੇ ਵੋਟ ਫਿਰ ਕਿਸੇ ਹੋਰ ਨੂੰ ਪਾ ਦਿਓ ਤੇ ਇਹ ਤਾਂ ਮੇਰੇ ਨਾਲ ਬੇਇਨਸਾਫੀ ਹੈ ਨਾ, ਇਹ ਤਾਂ ਮੇਰੇ ਨਾਲ ਬੇਇਨਸਾਫੀ ਹੋਈ।
ਦੇਖਦੇ ਹਾਂ ਲੋਕ ਕੀ ਫੈਸਲਾ ਕਰਦੇ ਜੀ। ਬਹੁਤ ਬਹੁਤ ਸ਼ੁਕਰੀਆ ਜੀ।
ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੂ।
ਤਾਂ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਸੋਚਦੇ ਕੀ ਹੈ, ਇਹਨਾਂ ਦੀ ਵਿਚਾਰਧਾਰਾ ਕੀ ਹੈ, ਤੁਸੀਂ ਸਾਰੇ ਜਾਣਦੇ ਹੋ ਤੇ ਗੱਲਾਂ ਬਾਤਾਂ ਦੇ ਨਾਲ ਤੁਹਾਡੀ ਸਹਿਮਤੀ ਹੈ ਜਾਂ ਅਸਹਿਮਤੀ, ਆਪਣੀ ਆਪਣੀ ਗੱਲ ਤੁਸੀਂ ਰੱਖ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਹਲਕਾ ਖਡੂਰ ਸਾਹਿਬ।